ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਤੇ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜਿੰਨੇ ਵੀ ਆਪਣੇ ਵੀਰ ਭੈਣ ਭਰਾ ਜੁੜੇ ਵੇ, ਸਾਰਿਆਂ ਨੂੰ ਦਿਲੋਂ ਸਲੂਟ, ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਲਓ ਜੀ, ਸੌਰੀ, ਤੇ ਮੈਂ ਆਪ ਸਾਰੀ ਆਪਣੀ YouTube family ਤੋਂ ਮਾਫੀ ਜ਼ਰੂਰ ਮੰਗਦਾ ਕਿਉਂਕਿ ਸਾਡਾ ਬਲੌਗ ਹੁਣ ਲੇਟ ਹੋ ਜਾਂਦਾ। ਉਹ ਕਾਹ ਤੋਂ ਤੁਹਾਨੂੰ ਪਤਾ ਹੀ ਹੈ ਵੀ ਹੁਣ Jaskaran ਨੂੰ ਸਕੂਲ ਲੈ ਜਾਂਦੇ ਅੱਠ ਵਜੇ ਤੋਂ, ਉਸ ਤੋਂ ਬਾਅਦ ਨਹੀਂ ਜੀ ਬਲੌਗ ਬਣਦਾ, ਨਾ ਮੈਂ ਘਰੇ ਆਉਂਦਾ, ਕਿਉਂਕਿ ਹੁਣ ਟਿਊਸ਼ਨ ਵੀ ਲੱਗ ਗਈ, ਨਹੀਂ ਤਾਂ ਅੱਗੇ ਦੋ ਵਜੇ ਛੱਡਣ ਆ ਜਾਂਦਾ ਤਾ ਇੱਕ ਵਜੇ, ਤੇ ਤੁਹਾਡੇ ਨਾਲ ਦੋ ਚਾਰ ਗੱਲਾਂ ਬਾਤਾਂ ਕਰ ਲਿਆ ਕਰਦੇ ਸੀ। ਤੇ ਲਓ ਜੀ, ਤੁਹਾਨੂੰ ਪਤਾ ਜੀ ਸਾਉਣ ਦਾ ਮਹੀਨਾ ਚੜ੍ਹਿਆ ਵਾ ਏ ਤੇ ਉਸ ਦਿਨ ਮੀਂਹ ਪੈ ਲਿਆ ਤਾਂ ਉਹ ਤੋਂ ਬਾਅਦ ਨਹੀਂ ਮੀਂਹ ਪੈ ਰਿਹਾ। ਸਵੇਰੇ ਮਾੜੀ ਕੁ ਭੂਰ ਜੀ ਪਾ ਕੇ ਛੱਡ ਦਿੰਦਾ, ਉਸ ਤੋਂ ਬਾਅਦ ਫਿਰ ਸਾਰਾ ਦਿਨ ਘੜੇਲ ਕੱਢ ਰੱਖਦਾ ਜੀ ਗਰਮੀ ਤੇ। ਤੇ ਲਓ ਜੀ, ਹੁਣ ਨਾਲ ਬਣੇ ਰਹੋ, ਤੁਹਾਡੀ ਆਪ ਸਭ ਦੀ ਗੱਲਬਾਤ ਕਰਾਵਾਂਗੇ ਮਨਜੀਤ ਉਹਨਾਂ ਨਾਲ ਵੀ। ਤੇ ਅੱਜ ਤੁਹਾਨੂੰ ਸ਼ਾਮ ਦਾ ਬਲੌਗ ਆਊਗਾ ਜੀ। ਕੱਲ੍ਹ ਨੂੰ ਹੈ ਜੀ ਐਤਵਾਰ, ਅੱਜ ਹੈ ਜੀ ਸ਼ਨੀਵਾਰ, ਸ਼ੁੱਕਰਵਾਰ ਸ਼ਨੀਵਾਰ ਹੈ ਜੀ ਅੱਜ, ਤੇ ਕੱਲ੍ਹ ਨੂੰ ਐਤਵਾਰ। ਤੇ ਵੇਖਦੇ ਹਾਂ ਕੱਲ੍ਹ ਨੂੰ ਫਿਰ ਕਿਤੇ ਜੇ ਕਿਤੇ ਗਏ ਘੁੰਮਣ ਤਾਂ ਤੁਹਾਨੂੰ ਜ਼ਰੂਰ ਬਲੌਗ ਦੇਵਾਂਗੇ। ਤੇ ਹੁਣ ਬਣੇ ਰਹੋ ਨਾਲ। ਸਭ ਤੋਂ ਪਹਿਲਾਂ ਤਾਂ ਮੈਂ ਆਪ ਸਭ ਨੂੰ ਮੌਸਮ ਵਿਖਾਊਂਗਾ ਵੀ ਦੇਖੋ ਇੰਨਾ ਬੱਦਲ ਚੜ੍ਹ ਕੇ ਆ ਜਾਂਦਾ ਪਰ ਪੈਂਦਾ ਹੈ ਨਹੀਂ, ਇਹ ਵੀ ਗੱਲ ਹੈ। ਚਲੋ ਠੀਕ ਹੈ ਜੀ, ਨਾਲ ਬਣੇ ਰਹੋ, ਹੁਣ ਕਰਦੇ ਹਾਂ ਗੱਲ। ਤੋਂ ਪਹਿਲਾਂ ਤਾਂ ਆਪਾਂ ਬੂਟੇ ਦੇਖਦੇ ਹਾਂ ਆਪਣੇ। ਤੇ ਇਹ ਫੁੱਲ ਦੀ ਤਾਂ ਨਾ ਉੱਦਣ ਦੀ ਇੰਨੀ ਗੌਰ ਕਰ ਰਹੇ ਹਾਂ ਅਸੀਂ, ਚਾਹੇ ਹੋਰ ਫੁੱਲਾਂ ਨੂੰ ਪਾਣੀ ਨਾ ਜੀ ਪਵੇ, ਤੁਸੀਂ ਵੇਖ ਵੀ ਸਕਦੇ ਪਿਆ ਵਾ ਇਹਨਾਂ ਨੂੰ ਵੈਸੇ ਸਵੇਰ ਦਾ, ਤਾਂ ਇਹ ਫੁੱਲ ਨੂੰ ਤਾਂ ਅਸੀਂ ਸਵੇਰ ਸ਼ਾਮ ਪਾਣੀ ਦੇਣਾ ਹੀ ਦੇਣਾ। ਦੇਖੋ ਕਿੰਨਾ ਸੋਹਣਾ ਹਰਾ ਭਰਾ ਹੋਇਆ ਵਾ। ਉਹ ਕਾਹਤੋਂ ਜੀ? ਕਿਉਂਕਿ ਤੁਹਾਨੂੰ ਪਤਾ ਆਪਣਾ ਇੱਥੇ ਚਿੜੀਆਂ ਨੇ ਦੇਵੇ ਬੱਚੇ, ਬੱਚੇ ਹੋ ਗਏ ਜੀ ਵੱਡੇ। ਤੁਹਾਨੂੰ ਆਵਾਜ਼ ਸੁਣਾਵਾਂ ਜੀ, ਜੇ ਹੁਣ ਬੋਲੇ ਚੋਗਾ ਲੈਣੇ ਦੇ ਮਾਰੇ ਉੱਠਦੇ ਜੀ ਬਹੁਤ ਇਹ। ਆਹ ਦੇਖੋ, ਉਹ ਦੇਖੋ ਜੀ ਗਏ ਵਿੱਚ ਚਾਰ ਹੈ ਜੀ, ਚਾਰ ਬੱਚੇ ਨੇ। ਚਲੋ ਅਜੇ ਰਹਿਣ ਦਿੰਦੇ, ਇੱਕ ਦੋ ਦਿਨ ਤੱਕ ਫੇਰ ਵਿਖਾਊਂਗਾ ਜੀ ਮੈਂ ਤੁਹਾਨੂੰ ਕੱਢ ਕੇ ਇੱਕ ਅੱਧਾ ਬਾਹਰ। ਤੇ ਤੁਸੀਂ ਜ਼ਰੂਰ ਕਮੈਂਟ ਵਿੱਚ ਮੈਨੂੰ ਰਾਏ ਜ਼ਰੂਰ ਦੇ ਦਿਓ ਵੀ ਬਾਈ ਇਹ ਕੱਢਣ ਇਹਨਾਂ ਨੂੰ ਚੱਕ ਕੇ ਹੱਥ 'ਤੇ ਰੱਖ ਕੇ ਵੇਖ ਸਕਦੇ ਆ ਜਾਂ ਨਹੀਂ, ਕਿਉਂਕਿ ਛੋਟੀ ਚਿੜੀ ਦੇ ਬੱਚੇ ਆ, ਕਿਤੇ ਹੋਰ ਕੋਈ ਨਾਜ਼ੁਕ ਜਿਹੇ ਹੁੰਦੇ ਨਾ। ਪਹਿਲਾਂ ਪਹਿਲਾਂ ਆਪਣਾ Jaskaran ਵੀ ਬਾਹਰ ਆ ਫਿਰਦਾ। ਹਰਮਨ, Jaskaran ਕਿੱਥੇ ਆ ਬਾਈ? ਇਹ ਫਿਰਦਾ। ਕਿਆ ਹੋਇਆ, ਗਿਰਿਆ?
ਕੋਈ ਗਿਰਿਆ।
ਕੌਣ
ਕੁੜੀ ਜੀ ਗਿਰ ਗਈ ਕਿਸੇ ਸਕੂਟਰੀ ਪਾਤੀ
ਹੈ ਕਿੱਥੇ?
ਉੱਥੇ ਦੇਖਿਆ ਸੀ ਨਾ ਜਾ ਕੇ, ਅਸੀਂ ਭੱਜਦੇ ਗਏ ਉੱਥੇ।
ਉੱਥੇ ਪਹਿਲਾਂ ਤਾਂ ਉਰੇ ਤੇ ਲੈ ਕੇ ਉੱਥੇ ਤੱਕ ਇੰਨੀ ਲੰਬੀ ਸਲਿੱਪ ਮਾਰੀ ਉਹਨੇ, ਇੱਕਦਮ ਤੇ ਰੇਸ ਦੇਤੀ ਆ।
ਹਾਂ
ਰੇਸ ਦੇਈ ਜਦ ਮੂਹਰੇ ਵਾਲਾ ਟਾਇਰ ਖੜਾ ਹੋ ਗਿਆ, ਅਸੀਂ ਆਪ ਦੇਖਣ ਲੱਗੇ ਤੇ ਫਿਰ ਥੱਲੇ ਵੱਜੀ।
ਇੱਕ ਹੱਥ
ਕਿੱਥੇ ਕਿੱਥੇ
ਆ ਉਰੇ ਮੋੜ ਪਰ ਫਿਰ ਵੀ ਇਹ ਨਹੀਂ
ਬਾ ਫਿਰ ਉਹ ਸਿੱਖਦੀ ਆ ਕੋਈ ਜਾਂ ਤੇ
ਉਹਨੇ ਸਿੱਖਦੀ ਨਹੀਂ,
ਜੀ ਆਂਦੀ ਫੋਨ, ਫਿਰ ਵੀ ਫੋਨ ਕਰਨੇ ਤੇ ਨਹੀਂ ਹਟੀ, ਫੋਨ ਕਰਦੀ ਸੀ।
ਹਾਂ। ਅੱਛਾ
ਇੱਕ ਹੱਥ ਛੱਡਿਆ ਵਾ।
ਫਿਰ ਵੀ ਕਹਿੰਦੀ, ਅਹ ਫਿਰ ਵੀ ਗੱਲ ਕਰਨ ਲੱਗੀ, ਕਹਿੰਦੀ ਅਰੇ ਤੂੰ ਪਤਾ ਗਿਰ ਗਈ ਛੱਡ।
ਅਸੀਂ ਭੱਜਦੇ ਗਏ ਸਾਰੇ ਐਨ, ਅਸੀਂ ਭੱਜਦੇ।
ਅੱਛਾ। ਤੇ ਲਓ ਜੀ, ਪਹਿਲਾਂ ਤਾਂ ਵੇਖੋ ਬਾਹਰ ਦਾ ਵਿਊ।
ਬੱਲੇ ਬੱਲੇ ਬੱਲੇ, ਕਿਆ ਹਾਲ ਬਣਾਇਆ ਹਰਮਨ।
ਹਰਮਨ ਨੇ ਤਾਂ ਬਹੁਤ ਬੁਰਾ ਹਾਲ ਬਣਾਇਆ ਵਾ। ਕਿਆ ਗੱਲ ਹਰਮਨ, ਖੇਤ ਮਾ ਤੇ ਆਇਆ? ਮੈਨੂੰ ਐ ਲੱਗਦਾ ਵੀ ਤੈਨੂੰ ਉਹ ਵਹਿਮ ਪੈ ਗਿਆ, ਗਿਰਿਆ ਤਾਂ ਤੂੰ ਐ। ਹੈਂ ਤਾਂ ਤੁਸੀਂ ਉਹਦਾ ਨਾਂ ਬਣਾਤੇ, ਗਿਰਿਆ ਤਾਂ ਤੂੰ ਐ। ਘਰਾਂ ਜਾ ਕੇ ਕੱਪੜੇ ਦਿਖਾਈ ਪਏ ਕਿਸੇ ਨੂੰ। ਉਹ ਦੇਖੋ ਗਿਰਿਆ ਇਹ ਹੈ ਨਾ, ਗੱਲ ਬਣਾਤੀ ਉਹਨਾਂ ਦੀ ਹੈ ਨੀ। ਐ ਤਾਂ ਹੁਸ਼ਿਆਰ ਹੈ ਬੰਦਾ। ਦੇਖੋ ਜੀ ਬੱਦਲ ਹੋਇਆ ਬਣਾ।
ਮੈਂ ਤਾਂ ਨੱਠੀ ਆਈ ਬਾਹਰ ਨੂੰ। ਮੈਂ
ਮਾਂ ਖਣੀ ਕਰਨ ਗਿਰ ਗਿਆ ਬਾਈ ਫੇਰ, ਮੈਂ ਤਾਂ ਇਹ ਘਬਰਾ ਗਿਆ ਤਾਂ। ਸਤਿ ਸ੍ਰੀ ਅਕਾਲ ਨਹੀਂ ਬੁਲਾਈ।
ਮੈਂ ਵੀ ਆਹੀ ਆਈ ਐ। ਸਤਿ ਸ਼੍ਰੀ ਅਕਾਲ ਜੀ।
ਹਾਂ ਸਤਿ ਸ੍ਰੀ।
ਮੈਂ ਪਤਾ ਕੀ ਕਰਕੇ ਆਈ ਹਾਂ?
ਉਹ ਮੋਰ ਆ ਰਿਹਾ। ਹਾਂ
ਮੈਂ ਤਾਂ ਇਹਦਾ ਕੰਮ ਕਰਦੀ ਸੀ ਜਸਕਰਨ ਦਾ, ਚੱਲ ਇਹ ਵੀ ਕੱਦਾ ਲੱਗਿਆ ਵਾ ਤਾਂ।
ਹੂੰ ਹੂੰ ਆ ਜਾ ਆ ਜਾ ਆ ਜਾ ਆ ਜਾ।
ਇਹ ਉਹਨਾਂ ਨੂੰ ਨਾ ਇੱਕ ਹੱਥ ਐ ਉੱਪਰ ਨੂੰ ਕੀਤਾ ਤੇ ਇੱਕ ਹੱਥ ਐ ਤਾਂ ਮਿੱਟੀ ਮੈਂ ਫਿਸਲ ਫੁਸਲ ਕੇ ਗਿਰੀ ਹੋਣਾ।
ਇਹ ਦੇਖੋ ਜੀ ਸ਼ਾਮ ਦਾ ਟਾਈਮ ਹੈ ਨਾ ਹੁਣ।
ਉਹਨਾਂ ਰੇਸ ਦੇ ਇੱਕ ਲੱਖ ਤੋਂ ਉੱਪਰ ਨੂੰ ਖੜੀ ਹੋ ਗਈ।
ਬਾਈ ਇੱਕ ਗੱਲ ਦਾ ਹੋਰ ਪਤਾ ਲੱਗਿਆ ਜੀ ਸਾਨੂੰ ਅੱਜ, ਉਹ ਵੀ ਕਾਹ ਤੋਂ? ਜੱਸ ਕਰਨ ਤੋਂ। ਕਿਉਂਕਿ ਅੱਜ ਮਨਜੀਤ ਨੇ ਧੋਏ ਕੱਪੜੇ ਉੱਪਰ ਪਾਤੇ ਤੇ ਤੇ ਜੱਸ ਕਰਨ ਨੂੰ ਕਿਹਾ ਵੀ ਮੇਰੇ ਕੱਪੜੇ ਚੱਕ ਲਿਆ, ਮੈਂ ਜਾਣਾ ਏ। ਇਹ ਮੋਰ ਕਾਹ ਤੋਂ ਆਪਣੇ ਕੋਠਿਆਂ ਤੇ ਤਾਂ ਪਹਿਲਾਂ ਬਹਿੰਦੇ ਹੀ ਤੇ ਜੀ, ਗੈਲ ਛੋਟੀਆਂ ਮੋਰਨੀਆਂ ਵੀ ਤੀਆਂ, ਮੋਰ ਵੀ ਆ ਇਹ। ਤਾਂ ਮੈਨੂੰ ਜੱਸ ਕਰਨ ਨੇ ਦੱਸਿਆ, ਕਹਿੰਦਾ ਵੀ ਕੋਠੇ ਦੇ ਉੱਤੋਂ ਜਦ ਮੈਂ ਪਿੱਛੇ ਦੇਖਿਆ ਨਾ, ਕਹਿੰਦਾ ਮੈਨੂੰ ਆਂਡੇ ਲੱਗੇ ਮੋਰ ਦੇ ਹੈਂ, ਤਾਂ ਹੀ ਉਹ ਦੇਖੋ ਉਰੀ ਨੂੰ ਜਾਂਦਾ ਰੋਜ਼ ਇਹ, ਹਨਾ ਮਨਜੀਤ?
ਹੂੰ।
ਤੈਨੂੰ ਤੂੰ ਕਿਆ ਕਹਿੰਦੀ ਸੀ ਵੀ ਕਿਆ ਲੱਗਿਆ?
ਮੈਂ ਮੈਂ ਤਾਂ ਤਾਂ ਹੀ ਉੱਠ ਕੇ ਆਈ ਹਾਂ, ਮੈਂ ਕਿਤੇ ਫੇਰ ਪੰਗਾ ਕਰ ਲਿਆ ਇਹਨੇ ਕੋਈ।
ਹਾਂ ਇਹੀ ਬੋਲਦਾ ਆ ਰਿਹਾ ਤਾਂ, ਕਹਿੰਦਾ ਗਿਰ ਗਿਆ ਗਿਰ ਗਿਆ, ਮੈਂ ਵੀ ਆਹੀ ਘਬਰਾ ਗਿਆ ਤਾਂ। ਲਓ ਜੀ ਹੈ,
ਮੈਂ ਤਾਂ ਹੀ ਦੇਖਣ ਆਈ ਹਾਂ, ਮੈਂ ਲੈ ਬਈ ਫੇਰ ਕਰਤੇ ਕੋਈ ਕੰਮ ਨੇ।
ਹਾਂ ਆ ਲਓ ਜੀ ਜੀਰੀ ਦੀ ਫਸਲ ਵੇਖੋ ਪਹਿਲਾਂ ਤਾਂ।
ਆ ਚੱਕਿਆ ਵਾ ਤਾਂ ਪੂਰਾ ਹੁਣ ਤਾਂ ਹੁਣ ਆਏ ਤੇ ਦੋ ਤਿੰਨ ਮਿੰਟ ਬੈਠ ਕੇ ਲੀਲੇ ਭੱਜ।
ਆਪਣਾ ਨਾ ਜੀ ਥੋੜ੍ਹਾ ਇੱਕ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਬਲੌਗ ਦੇ ਵਿੱਚ ਕਲੈਰਿਟੀ ਕਿਸ ਤਰ੍ਹਾਂ ਮਿਲ ਰਹੀ ਹੈ ਜੀ ਬਲੌਗ ਦੀ, ਕਿਉਂਕਿ ਮੈਨੂੰ ਲੱਗ ਰਿਹਾ ਵੀ ਇਹ ਕਿਸੇ ਨੂੰ ਦਿਖਾਉਣਾ ਪੈਣਾ। ਖਣੀ ਤਾਂ ਇਹ ਐਂ ਵੀ ਇਹਦੇ ਤੇ ਗਰਮੀ ਕਰਕੇ ਲੋਡ ਜਾਂ ਪੈ ਰਿਹਾ, ਖਣੀ ਇਹਦੀ ਮੈਂਬਰੀ ਭਰ ਗਈ, ਫੋਰਵਰਡ ਮਾਰਨਾ ਪੈਣਾ ਹੈ, ਕੁਛ ਹੋ ਰਿਹਾ ਕੋਈ ਨਾ ਕੋਈ ਚੱਕਰ ਜੀ। ਕਦੇ ਬਲੌਗ ਬਣਾਉਂਦੇ ਟਾਈਮ ਨਾ, ਚਾਹੇ ਪਿਛਲੇ ਕੈਮਰੇ ਨਾਲ ਬਣਾਓ ਚਾਹੇ ਅੱਗੇ ਵਾਲੇ ਨਾਲ, ਮੂਹਰੇ ਨਾ ਧੁੰਦਲਾ ਜਿਹਾ ਆ ਜਾਂਦਾ। ਤੁਸੀਂ ਵੀ ਦੱਸਿਓ ਜ਼ਰੂਰ ਵੀ ਬਲੌਗ ਦੇ ਵਿੱਚ ਆਉਂਦਾ, ਜਿੱਦਾਂ ਉਹ ਸਾਹਮਣੇ ਬਿਲਡਿੰਗਾਂ ਦਿਖ ਰਹੀਆਂ ਆਪਾਂ ਨੂੰ, ਧੂੰਆਂ ਜਿਹਾ ਦੇਖੋ ਜਿੱਕਣਾ ਐ ਜ਼ੂਮ ਕਰਦੇ ਨਾ ਜੀ ਅਸੀਂ, ਇਹ ਪੂਰਾ ਕਲੀਅਰ ਹੈ, ਪੂਰਾ ਕਲੀਅਰ ਹੈ। ਜਦੋਂ ਜ਼ੂਮ ਕਰਦੇ ਹਾਂ ਜਦੋਂ ਦਿਖਾਉਂਦਾ ਜੀ ਥੋੜ੍ਹਾ। ਚਲੋ ਠੀਕ ਹੈ ਜੀ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਹੋਇਆ ਸ਼ਾਮ ਦਾ ਟਾਈਮ, ਜੱਸ ਕਰਨ ਚੱਲਿਆ ਸਾਡਾ, ਖੇਲਣ ਚੱਲਿਆ ਕਰਨ, ਪਹਿਲਾਂ ਦੁੱਧ ਲਿਆ ਦਿੰਦਾ ਪੁੱਤ। ਇਹ ਲੋ ਜੀ ਜੱਸ ਕਰਨ ਦੀ ਪੜ੍ਹਾਈ ਵੀ ਚੱਲ ਰਹੀ ਹੈ ਜੀ। ਆਹ ਮੈਡਮ ਦੀਆਂ ਐਨਕਾਂ ਵੀ ਪਈਆਂ ਜੀ, ਬੀਬੀ ਭੱਠ ਵਾਲੀਆਂ। ਤੇ ਹੁਣ ਜੱਸ ਕਰਨ ਲੈਣ ਜਾਣਾ ਦੁੱਧ, ਤੇ ਆਪਾਂ ਗੱਲਬਾਤ ਕਰੂੰਗੇ ਮਨਜੀਤ ਨਾਲ।
ਹੋਈ ਨਹੀਂ ਤੇ ਬੋਤਲ।
ਮੈਂ ਤਾਂ ਐਂ ਕਹਿਣਾ ਮਨਜੀਤ ਵੀ ਹੋਮਵਰਕ ਕਰ ਰਿਹਾ ਜੱਸ ਕਰਨ ਬੈਠਿਆ,
ਪਹਿਲਾਂ ਇਹ ਕਰ ਰਿਹਾ ਤਾਂ ਹੁਣ ਮੈਂ ਮੈਂ ਕਰਦਾ।
ਚੱਲ ਥੋੜ੍ਹਾ ਕੁ ਤੂੰ ਕਰਦੇ ਕਰ ਇੱਕ ਦੋ ਅੱਖਰ, ਹੈਲਪ ਹੋ ਜਾਂਦੀ ਬੱਚੇ ਦੀ, ਹਨਾ। ਤੇ ਬਾਕੀ ਹੋਰ ਬੀਬਾ ਕਿੱਦਾਂ ਰਿਹਾ ਮੌਸਮ ਹੁਣ ਸਾਉਣ ਦਾ ਮਹੀਨਾ?
ਹਾਂ, ਮੌਸਮ ਤਾਂ ਅੱਜ ਤਾਂ ਬੁਰੀ ਹਾਲਤ ਹੈ।
ਪਾਪਾ ਤੂੰ ਤਿਆਰ ਹੋਇਆ ਹੋਇਆ ਨਾ?
ਇਹ ਮੈਂ ਤਾਂ ਜੀ ਇੱਕ ਮੈਂ ਤਾਂ ਬਲੌਗ ਬਣਾਉਣਾ ਤਾਂ ਜਦੋਂ ਮੈਂ ਆਇਆ ਨਾ ਜੀ ਉੱਥੇ ਤੇ ਉਹ ਪੁਲ ਕੋਲ ਨੂੰ ਆਨੇ ਪੁੱਤ ਦੇਖਿਆ ਕਿੰਨਾ ਮਿੱਟੀ ਘੱਟਾ ਉੱਡਦਾ। ਤੇ ਇੱਕ ਗੱਲ ਹੋਰ ਵੀ ਹੋਲੀ ਜੀ ਅੱਜ, ਤੁਸੀਂ ਕਹੋਗੇ ਜੱਸ ਕਰਨ ਸਿਰ ਨਹੀਂ ਵਾਹਿਆ, ਅੱਜ ਜੱਸ ਕਰਨ ਨੂੰ ਮੈਂ ਸਵੇਰੇ ਨਹਾ ਗਿਆ ਤਾਂ ਸਿਰ ਮੈਂ ਵੀ ਨਹਾ ਲਿਆ ਤਾਂ, ਕਿਉਂਕਿ ਇਹਦਾ ਥੋੜ੍ਹਾ ਜਿਹਾ ਜੀ ਬਾਂਹ ਕਰਕੇ। ਹਾਂ ਜੀ ਹਾਂ, ਬਾਕੀ ਬਾਂਹ ਦਾ ਵੀ ਦੇਖਦੇ ਹਾਂ ਮਹੀਨਾ ਹੋਣੇ ਵਾਲਾ ਹਨਾ ਮਨਜੀਤ, ਮਹੀਨਾ ਮਿਲਿਆ ਤਾਂ ਵੀ ਆਪਾਂ ਡਾਕਟਰ ਨਾਲ ਗੱਲ ਕਰਕੇ ਆਈਏ ਹਨਾ। ਦਿਖਾਈ ਨਾਲੇ ਬਾਂਹ ਦਿਖਾਈ ਇੱਦਾਂ ਹੁਣ ਜਣੋ ਸੁੱਜਦੀ ਨਹੀਂ ਹੈ ਨਾ।
ਦੋ ਛੇ ਮੰਮੀ ਕਿੰਨੇ ਹੋ ਗਏ? ਤਿੰਨ ਚਾਰ ਮਹੀਨੇ ਹੋ ਗਏ।
ਇੱਕ ਮਹੀਨੇ ਨੂੰ ਤਿੰਨ ਚਾਰ ਮਹੀਨੇ ਦੱਸ ਦਿਆ ਕਰ।
ਮੰਮਾ ਜੀ ਬੋਲਣਾ ਤੇ ਗੱਲਬਾਤ ਇਸ ਤਰ੍ਹਾਂ ਹੈ, ਤੂੰ ਜਾ ਕੇ ਪੁੱਤ ਪਹਿਲਾਂ ਦੁੱਧੇ ਲਿਆ, ਜਾ ਜਾ ਫੜ ਲੈ ਪੁੱਤ, ਜਾਇਆ ਜਾਇਆ ਆਰਾਮ ਤੇ ਜਾਇਆ।
ਮੈਂ ਕਿਆ ਕਰਨੀ ਹੈ, ਜਾ ਕੇ ਪਹਿਲਾਂ ਦੁੱਧ ਫੜ ਲਿਆ, ਉਹਦੇ ਬਾਅਦ ਮੈਂ ਆ ਦੇਖ ਅੱਠ ਮੈਂ ਖੜੇ, ਉਸ ਤੋਂ ਬਾਅਦ ਨਾ ਫਿਰ ਮੈਂ ਰੋਟੀ ਬਣਾ ਲਵਾਂ, ਫਿਰ ਦਿਖੂੰਗੀ।
ਹੈਂ, ਮੋਟਰਸਾਈਕਲ ਨਹੀਂ ਲੈ ਕੇ ਚੱਕਣਾ
ਐਨੇ ਪਹਿਲਾਂ ਤੂੰ ਕਰ ਲੈ ਥੋੜਾ ਜਿਹਾ ਹੁਣ ਬਾਈ, ਕੰਮ ਹੈ ਬਹੁਤ।
ਹੈਂ? ਆਹੋ, ਇੱਕ ਹੋਰ ਹੈ ਮਨਜੀਤ ਵੀ ਮੇਰੇ ਹਿਸਾਬ ਨਾਲ ਤਾਂ ਗਰਮੀਆਂ ਜਿਹੜੀਆਂ ਦੋ ਮਹੀਨੇ ਅਪ੍ਰੈਲ ਤੋਂ ਲੈ ਕੇ ਗਰਮੀ ਪਈ, ਉਹ ਗਰਮੀਆਂ ਠੀਕ ਤੀਆਂ। ਜਿਹੜੀ ਅੱਜ ਕੱਲ੍ਹ ਦੀ ਇਹ ਦੋ ਮਹੀਨੇ ਹੈ ਨਾ, ਤਿੰਨ, ਸਾਉਣ ਭਾਦੋਂ, ਬਹੁਤ ਬੁਰੇ ਮਹੀਨੇ ਇਹ, ਚਿੱਪ ਚਿੱਪੇ ਜੇ ਹੁੰਬਸ ਜੀ ਵਾਲੇ।
ਅੱਜ ਤਾਂ ਬਹੁਤ ਗਰਮੀ ਹੈ। ਹੁਣ ਤੁਸੀਂ ਪਤਾ ਕਿਆ ਕਰਿਓ ਬਾ, ਮੈਂ ਹੁਣ ਰੋਟੀ ਬਣਾਣੀ, ਕੂਲਰ 'ਚ ਪਾਣੀ ਪਾ ਲਿਓ।
ਹਾਂਜੀ,
ਅੱਜ ਨਹੀਂ ਪਾਣੀ ਤੇ ਪਾਣੀ ਪਾਏ ਬਗੈਰ, ਅੱਜ ਤੱਕ ਬਹੁਤ ਗਰਮ ਹਵਾ ਮਾਰਨੀ।
ਅੱਜ ਨਹੀਂ ਮੈਂ ਦੂਜੇ ਕੈਮਰੇ ਰਾਹੀਂ ਦਿਖਾਊਂਗਾ ਜੀ ਮੇਰਾ ਕਿਆ ਹਾਲ ਹੋਇਆ ਵਾ ਤੇ ਮਨਜੀਤ ਦਾ ਕਿਆ ਹੋਣਾ। ਮੈਂ ਮਨਜੀਤ ਨੂੰ ਵੈਸੇ ਆ ਕੇ ਕਿਹਾ, ਹੁਣ ਮੈਂ ਆਇਆ ਜੀ ਅੱਜ ਸਾਢੇ ਛੇ ਵਜੇ, ਸਾਢੇ ਸੱਤ ਹੋ ਚੱਲੇ ਜੀ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਮੈਂ ਤਾਂ ਐਂ ਕਹਿ ਰਿਹਾ ਮਨਜੀਤ, ਮੇਰਾ ਤਾਂ ਦਿਲ ਐਂ ਕਰਦਾ ਵੀ ਲੈ ਵੀ ਚੱਕਾਂ ਗੱਡੀ, ਮੈਂ ਤਾਂ ਚਲੇ ਜਾਵਾਂ ਹਿਮਾਚਲ, ਮਨ ਲਾ ਕੇ ਆਵਾਂ ਪੰਜ ਦਸ ਦਿਨ। ਇੱਕ ਹੋਰ ਹੈ, ਪਰਮਾਤਮਾ ਮੀਂਹ ਨਹੀਂ ਪਾ ਰਿਹਾ ਨੀ, ਬੱਦਲ ਜੇ ਕਰਕੇ ਸਾਰ ਦਿੰਦਾ। ਚੰਡੀਗੜ੍ਹ ਹਿਮਾਚਲ ਨੂੰ ਇੱਧਰ ਨੂੰ ਪੂਰਾ ਬੱਦਲ ਹੋਇਆ ਉਹਦਾ।
ਉਰੇ ਹੀ ਨਹੀਂ ਪੈਂਦਾ ਸਾਰੇ,
ਦੇਖ ਲੈ, ਕੱਲ੍ਹ ਜਦੋਂ ਮੈਂ ਜੱਸ ਕਰਨ ਨੂੰ ਲੈ ਕੇ ਗਿਆ ਮਨਜੀਤ, ਸਾਨੂੰ ਮੈਕਸ ਵਿੱਚ ਕਣੀਆਂ ਆ ਗਈਆਂ ਵੀ ਇੱਕ ਲੱਖ ਪਊਗਾ।
ਉਰੇ ਹੀ ਨਹੀਂ ਪੈਂਦਾ।
ਮੈਂ ਸਮਾਂ ਥੋੜ੍ਹੇ ਕੁ ਛੇਤੀ ਲੈ ਕੇ ਗਿਆ।
ਪਹਾੜ 'ਚ ਤਾਂ ਪਈ ਜਾਂਦਾ, ਉਰੇ ਹੀ ਨਹੀਂ ਪੈਂਦਾ।
ਇੱਕ ਨਾ ਮਨਜੀਤ, ਪਤਾ ਨਹੀਂ ਮੈਨੂੰ ਹੈ ਕਿ ਤੈਨੂੰ ਹੈ, ਮੈਨੂੰ ਨਾ ਜਿਕਣਾ ਹੁਣ ਆਪਾਂ ਗੱਲ ਵੀ ਕਰ ਰਹੇ ਹਾਂ ਆਪਸ ਵਿੱਚ, ਹੁਣ ਦੇਖੋ ਕੂਲਰ ਬੰਦ ਕਰਿਆ ਵਾ, ਆਪਾਂ ਇੱਧਰ ਬੈਠੇ ਆਂ, ਮੈਨੂੰ ਗੁੱਸਾ ਜਿਹਾ ਆਈ ਜਾਂਦਾ ਤੇਰੇ ਪਰ ਕਿ ਮੈਨੂੰ ਵੀ ਆਮ ਵੈਸੇ ਆ ਰਿਹਾ ਕਿ ਕੀ ਚੱਕਰ ਗਿਆ ਏ?
ਮੇਰੇ ਤੇ ਕਢਾਉਣਾ, ਮੇਰੇ ਤੇ ਕਢਵਾਉਣਾ
ਹੈਂ, ਨਾ ਤੇਰੇ ਤੇ ਕਢਵਾਉਣਾ ਕਾਹਨੂੰ ਹੈ, ਵੀ ਐਂ ਕਹਿ ਹਾਂ ਵੀ ਗੁੱਸਾ ਕੱਢ ਲੈ ਤੂੰ। ਹੈਂ,
ਨਾ, ਮੈਂ ਆਪਣੇ ਮਨ ਕੱਢਣਾ ਸੀ, ਮੈਂ ਕੱਢਣੀ ਨਹੀਂ ਹੈ।
ਨਹੀਂ ਤੈਨੂੰ ਵੀ ਆਂਦਾ ਗੁੱਸਾ? ਦੱਸਿਓ ਮੇਰੀ ਉਹ ਭੈਣੋ ਵੀ ਤੁਹਾਨੂੰ ਵੀ ਆਂਦਾ ਗੁੱਸਾ ਅੱਜ ਕੱਲ੍ਹ ਦੇ ਦਿਨਾਂ 'ਚ?
ਗੁੱਸਾ ਮੈਨੂੰ ਇਹ ਨਹੀਂ ਆਉਂਦਾ, ਮੈਨੂੰ ਗੁੱਸਾ ਤਾਂ ਆਉਂਦਾ ਹੁੰਦਾ ਜਦ ਮੇਰਾ ਕੰਮ ਨਾ ਥੋੜਾ ਜਿਹਾ ਉਲਝ ਜਾਵੇ।
ਚੱਲ ਮੰਨ ਲਿਆ ਵੀ ਤੈਨੂੰ ਤਾਂ ਤਾਂ ਗੁੱਸਾ ਆ ਰਿਹਾ, ਸਾਡੇ ਗੁੱਸੇ ਮੇਰੇ ਗੁੱਸੇ ਦੀ ਗੱਲ ਕਰ ਰਿਹਾ ਮੈਂ। ਮੈਂ ਤਾਂ ਹੁਣ ਆਪਣਾ ਕੰਮ ਕਰ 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 ਆ ਗਿਆ, ਫ੍ਰੀ ਆ, ਦੁਕਾਨ ਤੋਂ ਆ ਗਿਆ ਘਰੇ।
ਹਾਂ, ਫੇਰ ਫੇਰ ਉਰੇ ਕਾਹਦਾ ਗੁੱਸਾ ਆ ਰਿਹਾ?
ਤੂੰ ਦੱਸ ਕਾਹਤੇ ਆ ਰਿਹਾ? ਮਨ ਚਿੜਚਿੜਾ ਪੰਜਾ ਕਾਹਤੇ ਹੋ ਜਾਂਦਾ ਇੱਕ ਦੋ ਬੋਲ ਪਰੇ?
ਗਰਮੀ ਤੇ, ਗਰਮੀ
ਹਾਂ, ਹੁਣ ਆਈ ਟਿਕਾਣੇ ਵੀ ਗਰਮੀ ਹੈ। ਬਾਕੀ ਬਾਈ ਸਾਉਣ ਦਾ ਮਹੀਨਾ ਹੈ, ਭਾਦੋ ਦਾ ਇਹ ਤੇ ਵੀ ਮਾੜਾ ਏ।
ਕੂਲਰ ਦੇ ਬਗੈਰ ਦੇਖੋ ਬੰਦਾ ਨਹੀਂ ਬੈਠ ਹੁੰਦਾ।
ਹੂੰ ਕੂਲਰ ਵੀ ਅੱਜ ਤਾਂ ਗਰਮ ਹਵਾ ਦੇ ਰਿਹਾ ਵਾ। ਦੇਖੀਏ ਜੀ, ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲ ਬਾਅਦ ਵਿੱਚ।
ਹਾਂ, ਮੈਂ ਤਾਂ ਹੀ ਕਰਕੇ ਮੈਂ ਰੋਟੀ ਬਣਾ ਲੈਂਦੀ, ਤੁਸੀਂ ਪਾ ਲਿਓ ਪਾਣੀ।
ਤੇ ਹੁਣ ਮਨਜੀਤ ਦੀ ਡਿਊਟੀ ਲੱਗਣੀ ਹੈ ਪ੍ਰਸ਼ਾਦਾ ਬਣਾਉਣੇ ਦੀ, ਤੇ ਤੁਸੀਂ ਨਾਲ ਬਣੇ ਰਹੋ, ਤੁਹਾਨੂੰ ਦਿਖਾਨਾ।
ਤੁਹਾਡੇ ਤਾਂ ਰੋਟੀ ਬਣੀ ਵੀ ਹੋਣੀ ਤੀ।
ਹਾਂ, ਮੈਂ ਹੀ ਆ ਕੇ ਕਿਹਾ ਜੀ ਇਹਨੂੰ, ਆ ਤਾਂ ਬੈਠੀ ਮਸਤ ਹੋ ਕੇ ਲੱਗੀ ਵੀ ਤੀ, ਮੈਂ ਕੰਮ ਨਿਬੇੜਾ ਮਾੜਾ ਮੋਟਾ।
ਹਾਂ
ਮੈਂ ਇਹਨੂੰ ਕਿਹਾ ਵੀ ਅੱਜ ਭਾਈ ਇਸ ਪ੍ਰਸ਼ਾਦਾ ਬਣਾ ਲੈ, ਹੁਣ ਆਪਾਂ ਅੱਗੇ ਬਣਾ ਲੈਂਦੇ ਸੱਤ ਵਜੇ, ਨਹੀਂ ਔਖਾ ਹੋ ਜਾਣਾ, ਅੱਠ ਵਜੇ ਖੜ੍ਹ ਨਹੀਂ ਹੋਣਾ ਰਸੋਈ 'ਚ ਜਮਾਂ ਹੀ, ਦੇਖ ਲਈ ਫਿਰ।
ਹਾਂ, ਫਿਰ ਮੈਨੂੰ ਮੈਨੂੰ ਇੱਧਰ ਵੀ ਲਾਹਾ ਹੈ ਵੀ ਇਹ ਵੀ ਛੇਤੀ ਨਿਬੜ ਜਾਵੇ ਚੰਗਾ।
ਬਾਕੀ ਜੀ ਆਪਾਂ ਜੀ ਐਂ ਵੀ ਬੀਬੀ ਭੱਠਲ ਨੂੰ ਪੂਰਾ ਐਸ਼ ਵਿੱਚ ਰੱਖਿਆ ਵਾ ਆਪਾਂ। ਦੇਖੋ ਸਾਉਣ ਚੜ੍ਹਿਆ ਨਹੀਂ, ਜਦੀ ਦੋ ਤਰੀਕ ਨੂੰ ਜਾ ਕੇ ਮਹਿੰਦੀ ਸ਼ਹਿੰਦੀ ਐਨ ਫਟੇ ਚੱਕ ਤੇ ਤੇ ਸਮਾਨ ਵੀ ਦਵਾਇਆ।
ਕਿਆ ਚੱਕਿਆ ਫੱਟੇ
ਹਾਂ ਹਾਂ, ਆਹ ਡਿਜੀਟਲ ਹੈ ਜੀ, ਡਿਜੀਟਲ ਹੈ, ਦਿਖਦੀ ਨਹੀਂ ਹੁੰਦੀ ਆ। ਆਹ ਡਿਜੀਟਲ ਮਹਿੰਦੀ ਹੈ, ਇਹ ਦਿਖਦੀ ਨਹੀਂ ਹੁੰਦੀ।
ਫਰਕ ਹੈ ਜੀ ਇਹਦਾ।
ਕੋਈ ਨਾ, ਸਾਉਣ ਦਾ ਹਜੇ ਸਾਰਾ ਮਹੀਨਾ ਪਿਆ ਏ, ਇੰਨਾ ਵੀ ਗਾਹਾਂ ਉਹ ਨਹੀਂ ਹੈ ਵੀ ਹੁਣ ਦੂਏ ਤੀਏ ਦਿਨ ਨੇ ਨੱਠ ਜੋ ਲਵਾਉਣ।
ਮਨਜੀਤ ਸਾਲੀ ਖੁਸ਼ ਹੈ ਜੀ, ਦੇਖ ਲਓ। ਹਾਂ ਹਾਂ, ਇਹ ਵੀ ਗੱਲ ਹੈ। ਐ ਤਾਂ ਜੀ ਦੇਖੋ ਪਰਮਾਤਮਾ ਨੇ ਸਾਡੀ ਬਹੁਤ ਕੰਮ ਦੀ ਜੋੜੀ ਬਣਾਈ ਹੈ ਵੀ ਅਸੀਂ ਨਾ ਇੱਕ ਦੂਏ ਦੀ ਗੱਲ ਸੁਣਦੇ ਵੀ ਐ ਅਤੇ ਇੱਕ ਦੂਏ ਵੱਲ ਵੇਖਦੇ ਵੀ ਐ। ਜੇ ਮੰਨ ਲਓ ਹੁਣ ਮੈਂ ਹੀ ਆਇਆ ਜੀ ਬਾਹਰ ਤੋਂ, ਮੈਂ ਕਹਿ ਦੇਵਾਂ ਆਉਂਦਾ ਹੀ ਪਿੱਛੇ ਕਿੰਨੀ ਓ ਗਰਮੀ ਆ ਵੀ ਮੈਨੂੰ ਮਨਜੀਤ ਪਾਣੀ ਦਾ ਗਲਾਸ ਫੜਾ ਬਈ ਨਾ, ਸਵੇਰ ਦੀ ਪਹਿਲੀ ਚਾਹ ਏ ਉਹ ਵੀ।
ਆ ਬੋਤਲ ਲਈ ਬੈਠੀ ਮੈਂ।
ਉਹ ਮੈਂ ਤਾਂ ਗੱਲ ਕਰਦਾ ਵੈਸੇ ਵੀ ਜਿੱਦਾਂ ਤੈਂ ਕਹਿ ਤੇ ਆ ਵੀ ਅਜੇ ਰੁਕ ਜਾਂਦੇ, ਕੋਈ ਚੱਕਰ ਨਹੀਂ, ਸਾਉਣ ਅਜੇ ਬਹੁਤ ਪਿਆ ਏ, ਕਿਉਂਕਿ ਆਪਣੇ ਕੋਲ ਹੈ ਜੀ ਥੋੜ੍ਹੀ ਕੁ ਪੈਸੇ ਦੀ ਕਿੱਲਤ, ਜਿਹਦੇ ਕਰਕੇ ਮਨਜੀਤ ਨੂੰ ਵੀ ਪਤਾ ਵੀ ਬਿੰਦਰ ਕੋਲ ਪੈਸੇ ਹੈ ਨਹੀਂ। ਹੁਣ ਜਦੋਂ ਹੁਣ ਚਲੋ ਐਂ ਵੀ ਇੱਕ ਅੱਧਾ ਟਰੈਕਟਰ ਆ ਜਾਂਦਾ ਦਿਨ ਦਾ, ਦਿਹਾੜੀ ਦਾ ਆਈ ਜਾਂਦਾ ਹੁਣ, ਕਿਉਂਕਿ ਆਪਣੇ ਕਿਸਾਨ ਆਪਣਾ ਗੈਲ ਜਦੋਂ ਜੀਰੀ ਲਾਉਂਦੇ ਨਾ, ਧਾਨਾਂ ਦੀ ਫਸਲ ਹੈ ਨਾ ਥੋੜ੍ਹੀ ਕੁ ਸਖਤ ਜ਼ਿਆਦਾ ਹੁੰਦੀ, ਕਹਿਣ ਦਾ ਭਾਵ ਪੈਸਾ ਜ਼ਿਆਦਾ ਲ ਮੰਗਦੀ ਅਤੇ ਇੱਕ ਦੇਖ ਰੇਖ ਜ਼ਿਆਦਾ ਮੰਗਦੀ ਮਨਜੀਤ, ਜਿਹਦੇ ਵਿੱਚ ਰੇਹ ਸਪਰੇਅ ਕਰਨਾ ਪੈਂਦਾ ਗੈਲ ਲੱਗਦਾ।
ਲਿਆਂਦੀ ਫਰਿੱਜ ਵਿੱਚ ਰੱਖ ਦਈਏ ਬਈ ਬਾਹਰ ਨੂੰ ਕਿਆ ਜਾ, ਬਾਹਰ ਨੂੰ ਮਾੜਾ ਜਿਹਾ ਤਾਂ ਕਿਆ ਨਿਕਲਦਾ, ਇੱਕ ਭਿੱਜ ਕੇ ਆ ਗਿਆ ਉਹ ਦੇਖਦਾ ਮਿੰਟ ਮਾਈ ਭਿੱਜਣਾ ਹੀ ਗਿਆ ਹੁਣ।
ਹਾਂ ਮਿੰਟ ਮਈ ਮੈਂ ਹੁਣ ਜੀ ਬਣੇ ਰਹੋ ਨਾਲ ਬਲੌਗ ਦੇ, ਤੁਹਾਡੇ ਨਾਲ ਫਿਰ ਗੱਲਬਾਤ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਵੀ ਕਿਆ ਹਾਲਾਤ ਬਣਨੇ ਅੱਜ।
ਹਾਂ, ਬਸ ਤੁਸੀਂ ਇਹ ਪਰ ਰੱਖ ਦੇ, ਮੈਂ ਰੱਖ ਦਿੰਦੀ ਹਾਂ।
ਤੁਹਾਨੂੰ ਆਪਣੀ ਕਿਚਨ ਦਿਖਾਵਾਂ ਜੀ। ਕਿਚਨ ਤਾਂ ਜੀ ਸਾਨੂੰ ਐਂ ਕਹਿੰਦੇ ਵੀ ਬਸ ਬਸ ਪਾਸਾ ਹੋ ਜਾਓ। ਹੈ ਮਨਜੀਤ? ਅਤੇ ਆਹ ਦੇਖੋ ਜੀ, ਮਨਜੀਤ ਤਾਂ ਪਾਣੀ ਦੀ ਬੋਤਲ ਹੱਥ 'ਚ ਰੱਖਦੀ, ਮੈਂ ਵੀ ਭਿੱਜਿਆ ਪਿਆ ਜੀ ਪੂਰਾ, ਦਿਖਾ ਵੀ ਦਿੰਦੇ।
ਤੂੰ ਵੀ ਭਿੱਜਿਆ ਪਿਆ ਤੂੰ।
ਹਾਂਜੀ ਬਾਈ, ਲਓ ਜੀ ਦੇਖ ਲਓ ਕਿੰਨੀ ਗਰਮੀ ਆ, ਅਸੀਂ ਮਜ਼ਾਕ ਤਾਂ ਕਰਦੇ ਨਹੀਂ, ਦੇਖੋ ਬੁਰਾ ਹਾਲ ਹੋਇਆ ਪਿਆ, ਭਿੱਜ ਗਿਆ ਕਈ ਮੈਂ ਤਾਂ ਫੇਰ। ਤੇ ਇੱਕ ਆ ਕੇ ਨਾ ਮੈਨੂੰ ਜਦ ਮੈਂ ਮਨਜੀਤ ਆਇਆ ਹੁਣ ਪੁਲ ਦੇ ਉੱਥੋਂ ਲੰਘ ਕੇ ਐਕਣਾ ਹੋਇਆ ਬਾਈ, ਜਿੱਕਣਾ ਗੋਲਾ ਨਹੀਂ ਗੇਰਿਆ ਵਾ ਹੁੰਦਾ, ਐਨ ਮਿੱਟੀ ਉਹ ਮਿੱਟੀ ਉੱਡ ਰਹੀ ਧੂੜ, ਬੁਰਾ ਹਾਲ ਹੋ ਜਾਂਦਾ ਬਾਈ।
ਮੈਂ ਤਾਂ ਕਹਿੰਦਾ ਆਪਾਂ ਆਪਾਂ ਪਹਾੜਾਂ ਨੂੰ ਚੱਲਦੇ।
ਹਾਂ ਪਹਾੜਾਂ ਨੂੰ ਚੱਲਦੇ। ਦੇਖੋ ਜੀ ਪੈ ਇਹ ਚ ਪੈਰ ਨਾ ਗਿੱਲੇ ਹੋ ਗਏ ਜੀ, ਦੇਖੋ ਪੈਰ ਗਿੱਲੇ ਹੋ ਗਏ ਚੱਪਲ, ਗਰਮੀ।
ਕੋਲ ਨਾਲੇ ਲੈ ਜਾਓ ਚੱਕ ਕੇ।
ਹਾਂ ਇਹੀ ਕਰੀਏ ਜੇ ਆਪਾਂ, ਦੇਖੀ ਉਂਗਲਾਂ ਨਾ ਆਉਂਦੀਆਂ ਵਾ ਵੀਡੀਓ 'ਚ, ਵਲੋਗ 'ਚ, ਕੈਮਰੇ ਦੇ ਮੂਹਰੇ ਆ ਰਿਹਾ।
ਨਹੀਂ ਆਂਦੀ।
ਤੇ ਗੱਲਬਾਤ ਇਸ ਤਰ੍ਹਾਂ ਹੈ ਜੀ ਵੀ ਇਹ ਜਿਹੜੇ ਦੋ ਮਹੀਨੇ ਹੈ ਨਾ ਬਹੁਤ ਗਲਤ ਹੈ ਜੀ। ਮੌਸਮ ਵੀ ਕੱਚੀ ਹੈ, ਜਿਹਦੇ ਵਿੱਚ ਕਿਹਾ ਦੇਖੋ ਹੁਣ ਸ਼ਾਮ ਦਾ ਟਾਈਮ ਹੋਇਆ ਬਾਹਰ, ਅੱਜ ਕੱਲ੍ਹ ਨਾ ਦੇਖਿਓ ਆਪਣੇ ਘਰਾਂ ਦੇ ਬਾਹਰ ਜਿਹੜਾ ਕੱਚਾ ਹੈ ਕਿਤੇ ਵੀ ਉੱਥੇ ਘਾਹ ਕਿੰਨਾ ਉੱਗ ਜਾਂਦਾ, ਕੱਖ ਕਿੰਨੇ ਉੱਗ ਜਾਂਦੇ। ਅੱਜ ਕੱਲ੍ਹ ਬਰਸਾਤ ਹੈ, ਸਿਆਣੇ ਕੀ ਕਰਦੇ ਤੇ ਬਰਸਾਤ ਦੇ ਮਹੀਨੇ ਸ਼ੁਰੂ ਹੋ ਗਏ, ਸਾਉਣ ਭਾਦੋ ਵੀ ਇਹਦੇ 'ਚ ਫਿਰ ਕੱਚੀ ਮੌਸਮ ਤਾਂ ਕਹਿੰਦੇ ਹੁੰਦੇ ਵੀ ਅੱਜ ਕੱਲ੍ਹ ਨਾ ਜਿੱਕਣਾ ਹੁੰਬਸ ਜੀ ਅਸੀਂ ਵੀ ਗਰਮੀ ਮੰਨਦੇ ਹਾਂ, ਇੱਦਾਂ ਹੀ ਆਪਣੇ ਜਿਹੜੇ ਜੀਵ ਜੰਤੂ ਜਿੱਕਣਾ ਸੱਪ ਵਗੈਰਾ ਹੋ ਗਏ ਉਹ ਵੀ ਬਹੁਤ ਨਿਕਲਦੇ, ਸੱਪ, ਡੱਡੂ, ਭੁਣਖੀਆਂ, ਇਹ ਚੀਜ਼ਾਂ ਬਹੁਤ ਨਿਕਲਦੀਆਂ ਜੀ।
ਮੈਂ ਆਟਾ ਗੁੰਨ ਲਾ।
ਅਤੇ ਇਹ ਗੱਲ ਮੰਨਣੀ ਪਊਗੀ ਸਾਨੂੰ ਵੀ ਕੱਚੀ ਮੌਸਮ ਹੈ ਤਾਂ ਇਹ ਅਸੀਂ ਉਹ ਤੰਗ ਨਹੀਂ ਹੋ ਰਹੇ, ਇਹਦੇ ਵਿੱਚ ਪਸ਼ੂ ਪੰਛੀ ਜੀਵ ਜੰਤੂ ਵੀ ਤੰਗ ਹੋ ਰਹੇ ਹੈ। ਉਹ ਤੁਸੀਂ ਚਾਹੇ ਸੋਚ ਕੇ, ਵੈਸੇ ਤਾਂ ਮੇਰੇ ਤੋਂ ਵੱਡੇ ਆ ਸਾਰੇ ਆਪਣੇ ਨਾਲ ਜੁੜੇ ਹੋਏ ਭੈਣ ਭਰਾ, ਅਤੇ ਇਹ ਮੌਸਮ ਵਿੱਚ ਤਾਂ ਸਾਨੂੰ ਸਿਆਣੇ ਕਹੇ ਕਰਦੇ ਤੇ ਕਰਨ ਕਹਿੰਦੇ ਵੀ ਐਂ ਕਰੋ, ਕੱਚੀ ਮੌਸਮ ਹੈ, ਆਪਣਾ ਨਹਾ ਧੋ ਕੇ ਸਾਜਰੇ ਬਣਾ ਲਓ ਰੋਟੀਆਂ ਅਤੇ ਆਪਣਾ ਬੈਠ ਕੇ ਖਾਓ ਅਤੇ ਫਿਰ ਆਪਣਾ ਆਨੰਦ ਗੱਲ ਪੈ ਜਾਓ, ਵੀ ਸਾਜਰੇ ਨਿਬੇੜ ਲਓ ਛੇ ਕੁ ਵਜੇ ਕੰਮ ਦਿਨ ਦਿਨ ਗੱਲ, ਕਿਉਂਕਿ ਅੱਗੇ ਤਾਂ ਬਰਸਾਤਾਂ ਹੀ ਬਹੁਤ ਲੱਗਦੀ ਗੀਆਂ। ਹੁਣ ਵੀ ਆਪਣਾ ਹੋ ਜਾਂਦਾ ਦੋ ਸਾਲ ਛੱਡ ਕੇ ਚਾਰ ਬਰਸਾਤ ਲੱਗਦੀ ਹੈ ਜੀ। ਪਿਛਲੇ ਸਾਲ ਤੇ ਪਿਛਲੇ ਸਾਲ ਹਾੜਾ ਜੇ ਆ ਗਏ ਤੇ ਇੱਕ ਵਾਰੀ, ਹੈ ਕਿ ਨਹੀਂ ਪੁੱਤ?
ਹਾਂਜੀ।
ਤੇ ਹੁਣ ਤੈਨੂੰ ਕਿਆ ਦਿਲ, ਤੇਰਾ ਕਿਆ ਦਿਲ ਕਰਦਾ ਜਸਕਰਨ?
ਵੀ ਖੇਲਣ ਜਾਣਾ, ਚੱਲ ਖੇਲਿਆ ਹੀ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਰਸੋਈ ਦੇ ਵਿੱਚ, ਮਨਜੀਤ ਨੇ ਬਣਾਉਣੀ ਹੈ ਰੋਟੀ ਤੇ ਫਿਰ ਮਿਲਦੇ ਹਾਂ ਆਪਾਂ। ਠੀਕ। ਮਨਜੀਤ ਕਿਆ ਕਰਦੀ? ਉਹ ਵਾਹਿਗੁਰੂ, ਅੰਦਰ ਜਾਣੇ ਨੂੰ ਦਿਲ ਨਹੀਂ ਕਰਦਾ। ਹਾਂਜੀ ਬਾਈ, ਓਹੋ ਲਓ ਜੀ, ਹੋ ਗਈਆਂ ਤਿਆਰੀਆਂ ਤਾਂ ਪਰਮਾਤਮਾ ਦੀ ਕਿਰਪਾ ਨਾਲ। ਅੱਜ ਸ਼ਾਮ ਦੇ ਟਾਈਮ ਪ੍ਰਸ਼ਾਦੇ ਸ਼ੁਰੂ ਕਰਤੇ ਮਨਜੀਤ ਨੇ। ਤੇ ਇੱਕ ਗੱਲਬਾਤ ਹੋਰ ਵੀ ਕਰਨੀ ਹੈ ਜੀ ਤੁਹਾਡੇ ਨਾਲ, ਜਿੰਨੇ ਵੀ ਆਪਣੇ ਨਾਲ ਵੀਰ ਭੈਣ ਭਰਾ ਜੁੜੇ ਵਿੱਚ, ਚਾਹੇ ਇੱਧਰ ਤੋਂ ਹੈ ਚਾਹੇ ਬਾਹਰ ਤੋਂ ਹੈ ਜੀ। ਦੇਖੋ ਹੁਣ ਬਹੁਤ ਆਪਣੀਆਂ ਭੈਣ ਭਰਾ ਸਾਰੇ ਬਾਹਰ ਵੀ ਗਏ ਵੇ ਕੰਮ ਕਰਦੇ, ਇਟਲੀ, ਕੈਨੇਡਾ, ਆਸਟ੍ਰੇਲੀਆ, ਯੂਕੇ, ਹੈ ਕਿ ਨਹੀਂ ਜੀ? ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਆਪਾਂ ਨਾ ਇੱਕ ਸਲਾਹ ਕਰੀ ਤੀ ਦੋ ਸਾਲ ਪਹਿਲਾਂ, ਯਾਦ ਹੈ ਮਨਜੀਤ ਤੈਨੂੰ, ਵੀ ਬਕਸੇ ਲਾਣੇ ਜਦੋਂ ਆਹ ਰਸੋਈ ਦਾ ਕੰਮ ਹੋਇਆ ਤਾ ਤਿੰਨ ਸਾਲ ਪਹਿਲਾਂ, ਹਨਾ? ਤੇ ਜਦ ਫਿਰ ਅਸੀਂ ਕੈਂਸਲ ਕਰਤੇ ਤਾ ਵੀ ਜਦ ਕਿਆ ਕੰਮ ਕਰਵਾਇਆ ਤਾਂ ਆਪਾਂ ਨੇ, ਇੱਕ ਤਾਂ ਇਹ ਟਾਈਲਾਂ ਦਾ ਕੰਮ ਕਰਵਾਇਆ ਤਾਂ ਇੱਕ ਨੀਚੇ ਵਾਲੀ ਟਾਈਲਾਂ ਦਾ ਤੇ ਇੱਕ ਉਹ ਲੈਟਰਿੰਗ ਬਾਥਰੂਮ ਦੀਆਂ ਟਾਈਲਾਂ ਟੂਲਾਂ ਦਾ ਕੰਮ ਕਰਾਇਆ ਤਾ।
ਤਿੰਨ ਮਤਲਬ ਕਿ ਤਿੰਨ ਦਾ ਫਿਰ ਵਿਆਹ ਨਹੀਂ ਆ ਗਿਆ ਤਾਂ ਦਿਨ ਥੋੜੇ ਰਹਿ ਗਏ।
ਹਾਂ, ਉਸ ਤੋਂ ਬਾਅਦ ਵਿਆਹ ਆ ਗਿਆ ਤਾਂ ਕੁਛ ਸਾਨੂੰ ਨਾ ਜਿਹੜੇ ਇਹ ਪਰਦੇਸੀ ਬੰਦੇ ਕੰਮ ਕਰਦੇ ਹੁੰਦੇ ਟਾਈਲਾਂ ਦਾ, ਹੋਰ ਕੋਈ ਵੀ ਚਾਹੇ ਲੱਕੜ ਦਾ ਚਾਹੇ ਕੋਈ ਵੀ, ਇਹ ਹੈਰਾਨੇ ਕਰਦੇ ਹੁੰਦੇ ਆ। ਸਾਨੂੰ ਬੰਦਾ ਇਹੋ ਜਿਹਾ ਮਿਲ ਗਿਆ ਜੀ ਮਿਸਤਰੀ, ਜਿਹੜੇ ਨੇ ਬਸ ਸਾਲ ਕੁ ਲਾਇਆ ਕਿਸੇ ਗੱਲ, ਬਸ ਉਸ ਤੋਂ ਬਾਅਦ ਆਪਣਾ ਚੱਕ ਲਿਆ ਸਮਾਨ ਵੀ ਬਸ ਐਂ ਵੱਢ ਕੇ ਲਾਣੀਆਂ ਹੀ ਐ ਟਾਈਲਾਂ। ਸਾਡੇ ਬਾਥਰੂਮ ਦੀ ਅੱਧੀ ਅੱਧੀਆਂ ਟਾਈਲਾਂ ਲਾ ਕੇ ਨਾ ਅੱਧਾ, ਜਦੋਂ ਅੱਧ ਤੱਕ ਗਿਆ, ਤਿੰਨ ਤਿੰਨ ਫੁੱਟ ਤੱਕ, ਮੰਨ ਲਓ ਅੱਠ ਫੁੱਟ ਦਾ ਹੁੰਦਾ ਆਪਣਾ ਦਸ ਫੁੱਟ ਛੱਤ, ਤਾਂ ਉਸ ਤੋਂ ਬਾਅਦ ਜੀ ਉਹ ਬਈਆ ਪਰਦੇਸੀ ਤਾਂ ਜੀ ਆਪਣਾ ਬਿਹਾਰੀ ਕੋਈ ਬਾ, ਉਹ ਜਾ ਕੇ ਪੀ ਪੂ ਕੇ ਨਾ ਐਕਸੀਡੈਂਟ ਕਰਾ ਲਿਆ। ਇੰਨੇ ਨੂੰ ਆ ਗਈ ਤੀ ਕਰੋਨਾ, ਹੈ ਮਨਜੀਤ? ਕਰੋਨਾ ਕਰਕੇ ਉਹਨੂੰ ਫਿਰ ਭੇਜਿਆ ਬੜਾ ਔਖਾ, ਮੋਟਰ 'ਚ ਰਹਿੰਦੇ ਤੇ ਭੇਜ ਤੇ ਫਿਰ ਦੂਏ ਮਿਸਤਰੀ ਨੂੰ ਲਿਆਏ, ਉਹਨਾਂ ਕਰਿਆ। ਫਿਰ ਥੋੜ੍ਹਾ ਕੁ ਦੇਖੋ ਬਾਈ, ਜਦ ਅਗਲਾ ਕਹਿੰਦਾ ਹੋਰ ਨੂੰ ਠੇਕਾ ਦਿਆ ਤਾਂ ਮੈਨੂੰ ਇਹ ਦੇ ਦਿੰਦੇ ਪਹਿਲਾਂ, ਫਿਰ ਐਂ ਸੋਚਣ ਲੱਗ ਜਾਂਦਾ ਤਾਂ ਵੀ ਹੋਰ 'ਤੇ ਕੰਮ ਕਰਾ ਲਿਆ, ਅਸੀਂ ਤਾਂ ਸੋਚਦੇ ਨਹੀਂ ਜੀ। ਲਓ ਜੀ, ਪਹਿਲਾਂ ਤਾਂ ਪ੍ਰਸ਼ਾਦਾ ਇੰਜੋਏ ਕਰੋ ਜੀ, ਛਕੋ ਜੀ ਗਰਮਾ ਗਰਮ ਫੁਲਕੇ। ਤੇ ਗੱਲਬਾਤ ਐਂ ਵੀ ਆਪਾਂ ਨੇ ਕੱਲ੍ਹ ਬੁਲਾਇਆ ਤਾਂ ਅੰਕਲ ਜਿਹੜਾ ਮੇਰੇ ਲਾਗ ਜੀ ਬਬਲੂ ਇਲੈਕਟ੍ਰੀਸ਼ਨ, ਮੈਂ ਤੁਹਾਨੂੰ ਬਲੌਗਾਂ ਵਿੱਚ ਵੀ ਦਿਖਾਇਆ ਤਾਂ ਪਿੱਛੇ ਜਿਹਾ ਵੀ, ਉਹਦਾ ਡੈਡੀ ਕੰਮ ਕਰਦਾ ਤਾ। ਉਹਨੇ ਮੈਨੂੰ ਗੱਲ ਕਹੀ ਤੀ ਅੱਜ ਤੋਂ ਦੋ ਮਹੀਨੇ ਪਹਿਲਾਂ, ਮਹਾ ਅੰਕਲ ਤੂੰ ਕਿਆ ਕੰਮ ਕਰਦਾ? ਕਹਿੰਦਾ ਮੈਂ ਬਬਲੂ ਦਾ ਡੈਡੀ ਹਾਂ, ਮੈਂ ਕਰਦਾ ਲੱਕੜ ਦਾ ਕੰਮ। ਫਿਰ ਮੇਰੇ ਚੇਤੇ ਆ ਗਿਆ, ਮੈਂ ਉਹਨੂੰ ਕਹਿ ਤੇ ਅੱਜ ਤੋਂ ਦਸ ਦਿਨ ਪਹਿਲਾਂ ਮਨਜੀਤ ਗੱਲ ਹੋਈ ਤੀ, ਮੇਰੇ ਕੋਲ ਆ ਗਿਆ ਕਿ ਛੁੱਟੀ ਕਰੀ ਵੀ ਤੇ ਉਹਦਾ ਵੀ ਮੇਰੇ ਵਾਲਾ ਕੰਮ ਹੈ, ਜੇ ਛੁੱਟੀ ਕਰੀ ਵੀ ਤਾਂ ਘਰੇ ਹੀ ਬੈਠਣਾ ਜਾਂ ਫਿਰ ਦੁਕਾਨ 'ਤੇ ਬੈਠਣਾ। ਉਹ ਬਬਲੂ ਦੀ ਦੁਕਾਨ 'ਤੇ ਆ ਜਾਂਦਾ ਆਪਣੇ ਮੁੰਡੇ ਦੀ ਤੇ ਤੇ ਉਹ ਉਹਨੂੰ ਲਿਆਇਆ ਤਾ ਜੀ ਮੈਂ ਕੱਲ੍ਹ ਉਹਨੂੰ, ਫਿਰ ਨਾਪ ਨੂਪ ਦੇ ਆਏ। ਤੇ ਜਦੋਂ ਵੀ ਅਸੀਂ ਪਹਿਲਾਂ ਮਿਸਤਰੀ ਨੂੰ ਪੁੱਛਦੇ ਤੇ ਵੀ ਇੱਕ ਤਾਂ ਇਹ ਇਹਦਾ ਵੀ ਬਕਸਾ ਬਣਾਉਣਾ ਆਪਾਂ ਨੇ ਤੇ ਨੀਚੇ ਵੀ ਬਕਸਾ, ਉਹ ਕਹਿੰਦਾ ਇਹਦਾ ਬਕਸਾ ਅਲੱਗ ਬਣਾ, ਕਹਿੰਦਾ ਇਹਦੇ ਵਿੱਚ ਇੱਕ ਕੂੜਾਦਾਨ ਰੱਖ ਕੇ ਉਹ ਖੁੱਲੂਗਾ, ਜਦੋਂ ਤੁਸੀਂ ਖੋਲੂਗੇ ਉਹ ਗੈਲੇ ਨਿਕਲੂਗਾ, ਤੇ ਨਾਲੇ ਇੱਕ ਆਪਣੀ ਨਾ ਸਜਾਵਟ ਜੀ ਹੋ ਜੂਗੀ ਸੋਹਣੀ ਕਿਚਨ ਦੀ, ਤੇ ਨਾਲੇ ਤੁਹਾਨੂੰ ਪਤਾ ਜੀ ਉਰੇ ਚਿਮਨੀ ਵੀ ਲੱਗਣੀ ਹੈ ਤੇ ਬਕਸੇ ਬਣਨੇ ਆ ਦੋ ਤਿੰਨ। ਤੇ ਉਹ ਬਹੁਤ ਵਧੀਆ ਬੰਦੇ ਲੱਗੇ ਮੈਨੂੰ। ਜਦੋਂ ਅੰਕਲ ਨੇ ਮੈਨੂੰ ਇੱਕ ਗੱਲ ਕਹੀ, ਜਿੱਕਣਾ ਮੈਂ ਕਹਿ ਦੇਵਾਂ ਮਨਜੀਤ ਆਪਣੇ ਬੰਦੇ ਨੂੰ ਵੀ ਚਲੋ ਮੇਰੀ ਲੇਬਰ ਹੈ, ਜੇ ਮੈਂ ਵੀਹ ਹਜ਼ਾਰ ਮੰਗਦਾ ਭਾਈ ਦਸ ਦੋ ਹਜ਼ਾਰ ਦੋ ਹਜ਼ਾਰ ਘੱਟ ਦੇ ਦੀ। ਮੈਂ ਨਹੀਂ ਅੰਕਲ, ਤੇਰੀ ਲੇਬਰ ਨਹੀਂ ਘੱਟ ਦੇਣੀ, ਕਿਉਂਕਿ ਮੈਂ ਵੀ ਮਿਸਤਰੀ ਹੈ। ਦੇਖੋ, ਚਾਹੇ ਆਪਣਾ ਕਿਸੇ ਨਾਲ ਪ੍ਰੇਮ ਹੈ, ਯਾਰੀ ਦੋਸਤੀ ਹੈ, ਪਰ ਕਿਹੇ ਕਰਦੇ ਸਿਆਣੇ ਕਹਿੰਦੇ ਵੀ ਜੇ ਯਾਰੀ ਦੋਸਤੀ ਹੈ ਤਾਂ ਹਿਸਾਬ ਕਿਤਾਬ ਮਾਇਆ ਧੀਆਂ ਵਾਲਾ ਧੀਆ ਵਾਲਾ ਹੋਣਾ ਚਾਹੀਦਾ ਹੈ ਕਿ ਨਹੀਂ? ਤੇਰੇ ਸਾਹਮਣੇ ਵੀ ਅੰਕਲ ਕੱਲ੍ਹ ਕਹਿੰਦਾ ਤਾਂ ਨਾ, ਤਾਂ ਉਹਨੇ ਸਾਨੂੰ ਐਸਟੀਮੇਟ ਦਿਆ ਜੀ, ਉਰੇ ਤੇ ਚਿਮਨੀ ਦੀ ਜਗ੍ਹਾ ਛੱਡ ਕੇ ਚੌਵੀ ਪਤਾ ਨਹੀਂ ਕਿੰਨੀ ਦੋ ਫੁੱਟ ਦੀ ਦੱਸੀ ਉਹਨੇ, ਚੌਵੀ ਇੰਚ ਦੀ ਹੁੰਦੀ। ਅਤੇ ਕਹਿੰਦਾ ਇੱਕ ਬਕਸਾ ਉੱਧਰ ਗੱਭੇ ਚਿਮਨੀ ਆਉਣੀ ਹੈ ਜੀ, ਇੱਧਰ ਫੇਰ ਬਕਸਾ ਆਉਣਾ। ਉਸ ਤੋਂ ਬਾਅਦ ਨੀਚੇ ਵਾਲੇ ਬਕਸੇ ਜਿਹੜੇ ਵੀ ਬਣਨੇ ਸਿਲੰਡਰ ਵਾਸਤੇ ਜਾਂ ਇਹ ਇੱਕ ਬਣਾਉਣਾ, ਉਹ ਕਹਿੰਦਾ ਆਪਾਂ ਨੇ ਜਿਹੜਾ ਬਣਾਉਣਾ ਆਪਣਾ ਕੁੱਕਰ ਹੋ ਗਿਆ ਜਾਂ ਤੁਹਾਡੇ ਬੜੇ ਭਾਂਡੇ ਹੋ ਗਏ, ਉਹ ਰੱਖਣੇ ਨੂੰ ਉਹ ਬਣਾਉਣਾ ਹੈ ਹਾਈਡਰੋਲਿਕ ਸਿਸਟਮ ਵਾਲਾ, ਵੀ ਮਾੜਾ ਕੁ ਐਂ ਫੜ ਕੇ ਖਿੱਚੋ ਅਤੇ ਨਾਲ ਦੀ ਨਾਲ ਬਾਹਰ ਮਾੜਾ ਕੁ ਧੱਕੋ, ਇਸ ਟਾਈਪ। ਅਤੇ ਬਾਕੀ ਹੁਣ ਮੈਂ ਤੁਹਾਨੂੰ ਤਾਂ ਦੱਸ ਰਿਹਾ ਜੀ, ਮੈਨੂੰ ਤੁਸੀਂ ਜ਼ਰੂਰ ਮੇਰੀਆਂ ਭੈਣਾਂ ਨੇ, ਕਿਉਂਕਿ ਇਹ ਕੰਮ ਕਿਚਨ ਦਾ ਭੈਣਾਂ ਨੂੰ ਬਹੁਤ ਪਤਾ ਹੁੰਦਾ। ਕੰਮ ਤਾਂ ਚਲੋ ਘਰ ਵਾਲੇ ਆਪਣੇ ਕਰਾ ਦਿੰਦੇ, ਆਪਣੇ ਘਰ ਦਾ ਕੋਈ ਵੀ ਮੈਂਬਰ ਕਰਾ ਦਿੰਦਾ, ਮੋਹਰੀ ਹੈ ਬੰਦਾ, ਪਰ ਉੱਥੇ ਫੇਰ ਸਲਾਹ ਦਿੰਦੇ ਤਾਂ ਆਪਣੇ ਲੰਨੇ ਜਾਂ ਸਲਾਹ ਮਿਸਤਰੀ ਨੂੰ ਦੇਣੀ ਤਾਂ ਕਿਚਨ 'ਚ ਆਪਣੀਆਂ ਭੈਣਾਂ ਦਿੰਦੀਆਂ। ਅਤੇ ਜ਼ਰੂਰ ਮੇਰੇ ਨਾਲ ਐਗਰੀ ਹੋ ਕੇ ਤੁਸੀਂ ਮੈਨੂੰ ਦੱਸਣਾ ਵੀ ਵੀਰ ਇਹ ਦੇਖ ਲਓ ਆਪਣੀ ਜਗ੍ਹਾ ਇੰਨੀ ਕੁ ਹੈ, ਇੱਥੇ ਕਿੰਨੇ ਬਕਸੇ ਜਾਂ ਕੋਈ ਹੋਰ ਕੋਈ ਐਕਸਟਰਾ ਚੀਜ਼ ਆ। ਕੰਧ ਆਪਾਂ ਨੇ ਕੱਢੇ ਦੇਣੀ, ਕਿਚਨ ਸਿੱਧਾ ਹੀ ਕਰ ਦੇਣਾ, ਕੰਧ ਪੰਜ ਇੰਚੀ ਹੈ, ਕੱਢ ਦੇਣੀ ਆਪਾਂ ਨੇ। ਵੀ ਤੁਸੀਂ ਮੈਨੂੰ ਸਲਾਹ ਮੇਰੀ ਉਹ ਭੈਣਾਂ ਉਹ ਕੰਧ ਛੱਡ ਕੇ ਆਹ ਦੇਣੀ ਵੀ ਉਰੇ ਜਿਹੜਾ ਇਹ ਕਿਸੇ ਨੇ ਬਣਵਾਏ ਵੀ ਵੀ ਹੋਏ ਵੀ ਇਹ ਅਸੀਂ ਚੱਕ ਦੇਣਾ, ਉਰੇ ਉਹਨਾਂ ਆਪਣੇ ਬਕਸੇ ਲਾ ਕੇ ਦੇ ਦੇਣੇ, ਉਹਦੇ 'ਚ ਭਾਂਡੇ ਰੱਖ ਹੋਣੇ ਅਤੇ ਥੱਲੇ ਵੀ ਉਹਨਾਂ ਬਕਸੇ ਬਣਾਉਣੇ। ਮੈਨੂੰ ਕੋਈ ਜਿੱਕਣਾ ਤੁਹਾਡੇ 'ਚ ਕੋਈ ਕਿਸੇ ਨੇ ਕਰਾਇਆ ਕੰਮ, ਕੋਈ ਦਿੱਕਤ ਆਈ ਹੈ ਤਾਂ ਮੈਨੂੰ ਜ਼ਰੂਰ ਦੱਸ ਦਿਓ, ਠੀਕ ਨਹੀਂ ਮਨਜੀਤ? ਵੀ ਇੱਦਾਂ ਨਹੀਂ ਇੱਦਾਂ ਕਰ ਲਓ, ਠੀਕ ਨਹੀਂ? ਬਾਕੀ ਬਲੋਗ ਜਿੱਦਣ ਤੇ ਉਹ ਕੰਮ ਲਾਗੇ ਕਰਨਾ ਆਪਾਂ ਨੇ ਦੀਵਾਲੀ ਤੋਂ ਬਾਅਦ ਲਾਣੇ ਆ ਜੀ। ਉਹ ਕਾਹ ਤੋਂ? ਇੱਕ ਤਾਂ ਜੀ ਮੈਂ ਫਰੀ ਹੋ ਜਾਂਦਾ ਗਿਆ ਦਸਵੇਂ ਮਹੀਨੇ ਤੋਂ ਫਰੀ ਵੀ ਚਲੋ ਜੇ ਸਮਾਨ ਵੈਸੇ ਤਾਂ
ਜਸਕਰਨ ਟੁੱਟੀ ਬੰਦ ਕਰਕੇ ਆਈ।
ਵੈਸੇ ਤਾਂ ਸਮਾਨ ਮਨਜੀਤ ਆਪਾਂ ਨੇ ਗੱਲ ਆਹੀ ਕਰੀ ਜਿਹੜੀ ਉਹਦੇ ਗੱਲ ਠੀਕ ਹੈ ਕਰੀ ਹੈ ਨਾ ਅੰਕਲ ਗੱਲ ਵੀ ਬਾਈ ਸਮਾਨ ਸਮੂਨ ਵਿੱਚੇ ਕਰਿਆ ਜੀ ਸਾਰਾ ਕੁਛ। ਉਹ ਕਹਿੰਦਾ ਵੀ ਉਹਨਾਂ ਐਸਟੀਮੇਟ ਦਿਆ ਜੀ ਸਾਨੂੰ ਥੱਲੇ ਦਾ, ਉਹ ਨੀਚੇ ਤੋਂ ਲੈ ਕੇ ਇਹਦਾ ਜਿੰਨੇ ਵੀ ਬਕਸੇ ਬਣਾਉਣੇ ਨੀਚੇ ਵਾਲੇ ਅਤੇ ਉੱਪਰ ਵਾਲਾ ਭਾਂਡਿਆਂ ਵਾਲਾ ਵੀ ਇੱਕ ਅਤੇ ਇੱਧਰ ਵਾਲੇ ਵੀ ਜਿੰਨੇ ਬਣਨੇ, ਉਹ ਕਹਿੰਦਾ ਵੀ ਅਸੀਂ ਵਧੀਆ ਤੋਂ ਵਧੀਆ ਚੀਜ਼ ਬਣਾ ਕੇ ਦਊਂਗੇ ਤੁਹਾਨੂੰ।
ਹਾਂ, ਫਿਰ ਉਹ ਹੈ।
ਅਤੇ ਮੈਂ ਉਹ 'ਤੇ ਵੀਡੀਓ ਵੀ ਮੰਗਾਈ ਇੱਕ ਨਾ, ਉਹ ਕਰਾਲੀ ਕੋਠੀ 'ਚ ਕੰਮ ਵੀ ਕਰ ਰਹੇ, ਉੱਥੇ ਲੱਗਣਾ ਢਾਈ ਲੱਖ ਕਿਚਨ 'ਤੇ, ਕਹਿੰਦੇ ਢਾਈ ਲੱਖੇ ਖਰਚਾ ਆ ਜਾਣਾ ਸ਼ਾਇਦ, ਉਹ ਕੋਈ ਬੜੇ ਬੰਦੇ ਹੋਣੇ। ਮੈਂ ਉਹਨਾਂ ਨੂੰ ਕਿਹਾ ਏ ਜੀ ਵੀ ਕੰਮ ਨਾ ਤਾਂ ਕਰਨਾ ਆਪਾਂ ਨੇ ਹਾਈ ਫਾਈ ਸਭ ਤੋਂ ਉੱਪਰ ਵਾਲਾ, ਨਾ ਕਰਨਾ ਸਭ ਤੋਂ ਘਟੀਆ, ਸਾਨੂੰ ਮੀਡੀਅਮ ਤੋਂ ਉੱਪਰ ਵਾਲਾ ਦੇ ਦਿਓ ਮਾੜਾ ਜਿਹਾ। ਤਾਂ ਉਹਨਾਂ ਖਰਚਾ ਦਿਆ ਜੀ ਸਾਨੂੰ ਨੱਬੇ ਜਾਂ ਪਚਾਨਵੇਂ ਹਜ਼ਾਰ ਦਾ ਵਿੱਚੇ ਉਹ ਵਿਦ ਮਟੀਰੀਅਲ ਹਨੀ ਹਨਾ ਮਨਜੀਤ ਐਹੀਂ ਤਾਂ
ਹਾਂ, ਪਚਾਨਵੇਂ ਨੱਬੇ ਸਮਝ ਲੈ।
ਹਾਂ। ਅਤੇ ਕਹਿੰਦੇ ਵੀ ਪਚਾਨਵੇਂ ਦੇ ਆਏ, ਇਹ ਤੋਂ ਘਟੂਗਾ ਹਜ਼ਾਰ ਦੋ ਹਜ਼ਾਰ, ਜੇ ਕਹਿੰਦੇ ਵੀ ਤੁਸੀਂ ਮਟੀਰੀਅਲ ਲਿਆ ਕੇ ਦੇਣਾ ਏ, ਤਾਂ ਕਹਿੰਦੇ ਸਾਨੂੰ ਸਾਡੀ ਕਹਿੰਦਾ ਬਾਈ ਹਜ਼ਾਰ ਰੁਪਈਆ ਸਾਡੀ ਲੇਬਰ ਹੈ, ਉਹ ਦੇ ਦਿਓ। ਅਤੇ ਤੁਹਾਨੂੰ ਲੇਬਰ ਵੀ ਉਹਨਾਂ ਦੀ ਦੱਸਤੀ ਵੀ ਕੰਮ ਕਰਨੇ ਦਾ ਖਰਚਾ ਕਿੰਨਾ, ਜੇ ਅਸੀਂ ਮਟੀਰੀਅਲ ਦਊਂਗੇ ਲਿਆਣ ਕੇ, ਲੱਕੜੀ ਵਗੈਰਾ, ਸਨਮਾਇਕਾ ਹੁੰਦਾ ਏ, ਉਹ ਆਪਣੇ ਹੈਂਡਲ ਹੁੰਦੇ ਹੈ, ਅਤੇ ਅੰਦਰ ਜਿਹੜਾ ਉਹਨਾਂ ਨੇ ਡੋਰ ਲਾਣੇ ਜਾਂ ਥੱਲੇ ਜਿਹੜੇ ਬਕਸੇ ਪੈਣੇ, ਉਹਨਾਂ ਨੂੰ ਪਹੀਏ ਵੀ ਲੱਗਦੇ ਆ, ਕਹਿੰਦੇ ਤੇ ਉਹ ਕੁਛ ਇੰਨੇ ਇੰਚ ਦਾ ਬੈਰਿੰਗ ਟਾਈਪ ਪਹੀਏ, ਜੇ ਬਾਹਰ ਖਿੱਚਣਾ, ਸਿਲੰਡਰ ਬਦਲਣਾ, ਬਾਹਰ ਖਿੱਚਣਾ। ਅਤੇ ਤੁਸੀਂ ਸਾਨੂੰ ਜ਼ਰੂਰ ਮੇਰੀਆਂ ਭੈਣਾਂ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਆਪਣੇ ਬਲੋਗ ਨਾਲ ਜ਼ਰੂਰ ਜੁੜੇ ਰਹੋ। ਚਾਹੇ ਦੋ ਦਿਨ ਬਾਅਦ ਆਉਂਦਾ, ਸੋਰੀ ਜੀ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਇਹ ਦੋ ਮਹੀਨੇ ਹੋਰ ਵੀ ਭੈੜੇ ਆ ਗਏ, ਹੁੰਬਸ ਜੀ ਵਾਲੇ ਚਿਪ ਚਿਪੇ, ਕੁਛ ਊਂ ਮਨ ਕੁਛ, ਤੁਹਾਨੂੰ ਪਤਾ ਹੀ ਮੈਂ ਕਰਨ ਨੂੰ ਵੀ ਛੱਡਣਾ ਅਤੇ ਦੁਕਾਨ ਪਰ ਵੀ ਜਾਣਾ ਪੈਂਦਾ। ਇੱਧਰ ਮਨਜੀਤ ਦਾ ਹਾਲਾਤ ਦੇਖ ਲਓ ਤੁਸੀਂ ਕਿਆ ਬਣੇ ਪਏ, ਗਰਮੀ ਗਰਮੀ। ਚਲੋ ਕੋਈ ਨਹੀਂ, ਦੇਖੋ ਚਾਰ ਚਾਰ ਬਣਾਉਣੀਆਂ ਫਿਰ ਇਹ ਵੀ ਜ਼ਰੂਰੀ ਹੈ। ਅਤੇ ਇੱਕ ਗੱਲ
ਮੈਂ ਤਾਂ ਪਹਿਲਾਂ ਬਣਾ ਲੈਂਦੀ ਐ, ਅੱਜ ਥੋੜਾ ਜਿਹਾ।
ਤੈਨੂੰ ਮਨਜੀਤ ਕਿਸ ਤਰ੍ਹਾਂ ਲੱਗਿਆ ਵੀ ਵਧੀਆ ਨਹੀਂ ਕਰਿਆ ਮੈਂ?
ਕਿਆ?
ਵੀ ਜਿੱਕਣਾ ਹੁਣ ਅਸੀਂ ਪਰਦੇਸੀ ਨੂੰ ਕਿਸੇ 'ਤੇ ਕੰਮ ਕਰਵਾਉਂਗੇ, ਜੇ ਕਿਤੇ ਮੈਂ ਨਾ ਕਰਾਂ ਹੋਵਾਂ ਉਹ ਵੀ ਗਲਤ ਹੈ, ਹੈ ਨੀ? ਅਤੇ ਹੁਣ ਅੰਕਲ ਹੈ ਹੈ ਵੀ ਉਹ ਉਹ ਆਪਾਂ ਉਹਦੇ ਨਿਆਣਿਆਂ ਵਰਗੇ ਹੈ। ਕਿਆ ਕਹਿੰਦਾ ਤਾ ਉਹ? ਕਹਿੰਦਾ ਤੁਸੀਂ ਮੇਰੇ ਨਿਆਣਿਆਂ ਵਰਗੇ ਆ, ਨਾਲੇ ਘਰ ਵਾਲਾ ਕੰਮ ਹੈ। ਕਹਿੰਦਾ ਵੀ ਅਸੀਂ ਬਕਸੇ ਹੈ, ਨਾਪ ਲੈ ਲੈਣਾ ਅਸੀਂ ਤਾਂ ਆਪਣਾ, ਜੇ ਤੁਸੀਂ ਕਹੋਗੇ ਜੇ ਉਰੇ ਜਗ੍ਹਾ ਦੇ ਦੇਵੇਂ ਮੈਨੂੰ ਤਾਂ ਵਧੀਆ, ਨਹੀਂ ਕਹਿੰਦਾ ਮੈਂ ਆਪਣਾ ਬਣਾ ਕੇ ਲਾ ਜੂੰਗਾ। ਉੱਧਰ ਦੇਖੂਗੇ ਆਪਾਂ, ਹੋਰ ਕਿਤੇ ਸੈਟਿੰਗ ਕਰ ਦੂੰਗੇ ਜਾਂ ਆਪਣੇ ਘਰਾਂ ਹੀ ਬਣਾ ਦੇਵੇ, ਵਧੀਆ ਹੈ। ਕੁਛ ਸਰਦੀਆਂ 'ਚ ਮੈਂ ਵੀ ਫ੍ਰੀ ਹੁੰਦਾ, ਠੀਕ ਨਹੀਂ? ਕੰਮ ਹੁੰਦਾ ਨਹੀਂ, ਜੱਸ ਕਰਨ ਨੂੰ ਛੱਡਿਆ ਕਰੂੰਗਾ, ਆ ਜੇ ਕਰੂੰਗਾ। ਅਤੇ ਹੂੰ
ਆ ਨਹੀਂ ਕੰਮ ਚੱਲਣਾ ਫਿਰ, ਸਿਆਲੇ 'ਚ ਤਾਂ ਹੋਰ ਵੀ ਔਖਾ ਹੋ ਜਾਂਦਾ ਫਿਰ।
ਹਾਂ, ਨਾ ਨਾ, ਤਾਂ ਹੀ ਸਰਦੀਆਂ 'ਚ ਕਿਹਾ ਵੀ ਧੁੰਦਾਂ ਜਿਹੀਆਂ ਪੈਣ ਲੱਗ ਗਈਆਂ, ਫਿਰ ਕੰਮ ਨਹੀਂ ਹੁੰਦਾ ਦੁਕਾਨ 'ਤੇ। ਚਲੋ ਮੈਂ ਕੋਈ ਸਮਾਨ ਲਿਆਉਣਾ, ਠੀਕ ਨਹੀਂ ਹੈ ਕਿ ਨਹੀਂ?
ਜਾਂ ਤਾਂ ਜਿਸ ਤਰ੍ਹਾਂ ਅੱਠ ਦਿਨ ਦੀ
ਚਲੋ ਇੰਨਾ ਕੁ ਉਹਨਾਂ ਦਾ ਫਾਇਦਾ ਕਰਦੇ ਕਰੂੰਗੇ, ਕੋਈ ਸਮਾਨ ਲਿਆਉਣਾ, ਸਵੇਰੇ ਕੰਮ ਕਰ ਲਿਆ ਬਾਰਾਂ ਵਜੇ ਤੱਕ, ਉਹ ਤੋਂ ਬਾਅਦ ਮੈਂ ਗੈਲ ਲੈ ਜੇ ਕਰੂੰਗਾ, ਲਿਆਏ ਕਰੂੰਗਾ, ਹੈ ਨਹੀਂ?
ਜਿਸ ਤਰ੍ਹਾਂ ਅੱਠ ਦਿਨ ਦੀ ਛੁੱਟੀਆਂ ਹੋਵੇ।
ਹਾਂ, ਉਹਨਾਂ 'ਚ ਬਾਕੀ ਬਾਈ ਇਹ ਕੰਮ ਮਹੀਨੇ 'ਚ ਹੋਣਾ ਹੈ, ਕਿਤੇ ਐਂ ਲਾ ਲੈ ਮਹੀਨੇ 'ਤੇ ਵੱਧ ਜੂਗਾ ਇੱਕ ਦੋ ਦਿਨ, ਕਿਉਂਕਿ ਉਹ ਬਹੁਤ ਆਰਾਮ ਨਾਲ ਕੰਮ ਕਰਦੇ। ਜਾਂ ਠੇਕਾ ਲੈ ਲੈਂਦਾ ਨਾ ਬੰਦਾ, ਫਿਰ ਉਹ ਆਪਣੇ ਆਰਾਮ ਗੈਲੇ ਕੰਮ ਕਰਦਾ, ਐਂ ਨਹੀਂ ਕਰਦਾ ਵੀ ਨੱਠ ਭੱਜ ਗੈਲ। ਜੇ ਦਿਹਾੜੀ ਪਰ ਕਰੂਗਾ ਫਿਰ ਦਿਹਾੜੀ ਪਰ ਤੈਂ ਕਹਿਣਾ ਆ ਜਾਓ, ਜੇ ਆ ਗਏ ਤਾਂ ਛੱਡਣਾ ਹੀ ਨਹੀਂ। ਤੈਂ ਕਹਿਣਾ ਵੀ ਰੋਟੀ ਵੀ ਸਮਾਂ ਇੱਕ ਘੰਟੇ 'ਚ ਖਾਈ ਹੈ, ਆਰਾਮ ਕਰਿਆ ਕਾਹਤੇ ਇੱਕ ਘੰਟੇ ਤੇ ਬਾਅਦ ਪੰਜ ਮਿੰਟ ਹੋ ਗਏ। ਪਰ ਸਾਡਾ ਤਾਂ ਉਹ ਮਨ ਹੈ ਨਹੀਂ ਜੀ, ਅਸੀਂ ਖੁਦ ਮਿਸਤਰੀ ਹਾਂ, ਤਾਂ ਕਰਕੇ ਜੀ। ਦੇਖੋ ਮੇਰੀ ਗੱਲ ਸੁਣੋ ਇੱਕ ਹੋਰ ਵੀ ਮਨਜੀਤ, ਮੇਰੀ ਗੱਲ ਸੁਣੀ ਧਿਆਨ ਗੱਲ। ਜੇ ਮੈਂ ਕਹਿ ਦਿੰਦਾ ਵੀ ਮੈਂ ਹਾਂ ਤੁਹਾਨੂੰ ਲੇਬਰ ਦੇ ਦੂੰਗਾ, ਸਮਾਨ ਮੇਤੇ ਮੰਗਾ ਲਓ, ਕਿਆ ਕਰਨਾ ਤਾਂ ਹੋਣਾ ਕੁਛ ਨਹੀਂ। ਖੁਦ ਮੈਂ ਮਿਸਤਰੀ ਐ, ਜਿੰਨੇ ਨੂੰ ਸਮਾਨ ਲੈਣ ਜਾਣਾ ਏ ਉਹਨੇ ਨੂੰ ਚਾਹੇ ਬੈਠ ਵੀ ਜਾਵਾਂ, ਫਿਰ ਉਹ ਫਾਇਦਾ ਕਿਆ, ਉਹ ਬੈਠ ਕੇ ਲੰਘ ਜੂਗੇ। ਹੁਣ ਸਮਾਨ ਮੰਗਾ ਲੂੰਗੇ, ਦੇਖੀ ਉਹਨਾਂ ਆਪਣਾ ਕੰਮ ਵੀ ਕਰੇ ਕਰਨਾ, ਜਿੰਨਾ ਸਮਾਨ ਹੈਗਾ ਜੋ ਅੱਜ ਕੁਛ ਕਰ ਸਕਦੇ ਟਾਰਗੇਟ ਆ ਉਹ ਕਰੂੰਗੇ। ਉਹ ਤੋਂ ਬਾਅਦ ਜੇ ਘੰਟਾ ਹੀ ਬਚ ਗਿਆ ਆਪਣਾ ਸਮਾਨ ਲਿਆਉਂਗੇ ਕਰਾਲੀ 'ਤੇ ਜਾ ਕੇ। ਨਹੀਂ ਫਿਰ ਮੈਂ ਹੈਰਾਨ ਹੋਊਂਗਾ। ਮੰਨ ਲਓ ਸਮਾਨ ਵੀ ਪੰਜਾਹ ਹਜ਼ਾਰ ਦਾ ਆਉਣਾ, ਜੇ ਮੈਂ ਸਮਾਨ ਲੈਣ ਜਾਊਗਾ, ਜ਼ਰੂਰ ਮੇਰੀ ਉਹ ਭੈਣਾਂ ਦੱਸਿਓ ਵੀ ਗੱਲ ਸਹੀ ਹੈ ਜਾਂ ਭਰਾਵੋ, ਵੀ ਜੇ ਮੈਂ ਸਮਾਨ ਲੈਣ ਜਾਊਂਗਾ ਤਾਂ ਘੰਟਾ ਦੋ ਘੰਟਾ ਮੇਰਾ ਫੁੱਟੂਗਾ, ਦਿਹਾੜੀ ਮੈਂ ਛੱਡੂੰਗਾ ਜੇ ਟਰੈਕਟਰ ਆ ਗਿਆ, ਅਤੇ ਉਲਟਾ ਤੇਲ ਵੀ ਮੈਂ ਫੂਕੂੰਗਾ, ਠੀਕ ਨਹੀਂ? ਹੁਣ ਉਹ ਆਪਣਾ ਜਾਊਂਗੇ ਸ਼ਾਮ ਨੂੰ ਛੇ ਦੀ ਜਗ੍ਹਾ ਚਾਰ ਵਜੇ ਛੁੱਟੀ ਕਰਕੇ ਆਪਣਾ ਸਮਾਨ ਲਿਆਏ ਕਰੂੰਗੇ ਕਰਾਲੀ 'ਤੇ, ਆ ਨਾਲੇ ਜਿਹੜਾ ਚਾਹੀਦਾ ਉਹ ਲਿਆਏ ਕਰੂੰਗੇ, ਹੈ ਕਿ ਨਹੀਂ?
ਜੇ ਗਲਤ ਆ ਗਿਆ ਫੇਰ ਪੰਗਾ, ਹਨਾ?
ਉਹ ਤਾਂ ਕਹੇ ਰਹੇ, ਕਹਿੰਦੇ ਵੀ ਇਸ ਵਕਤ ਨਾਲ ਜਾਣਾ ਤਾਂ ਪੰਜ ਵਜੇ ਤੇ।
ਹਾਂ, ਉਹ ਤਾਂ ਐਂ ਵੀ ਕਹਿ ਰਹੇ, ਕਹਿੰਦੇ ਵੀ ਦੇਖੋ ਅਸੀਂ ਕੁਰਾਲੀ ਆਪਾਂ ਨੂੰ ਨਾਲ ਸ਼ਹਿਰ ਪੈਂਦਾ, ਜਿੱਦਾਂ ਮੁੱਲਾਂਪੁਰ ਗਰੀਬਦਾਸ ਪੈਂਦਾ ਸਾਨੂੰ, ਉਹਨਾਂ ਨੂੰ ਕੁਰਾਲੀ ਪੈਂਦਾ। ਜਿੱਦਾਂ ਮੈਂ ਬਲਾਕ ਬੈਠਿਆ, ਦੁਕਾਨ ਹੈ, ਬਲਾਕ ਤੋਂ ਕੁਰਾਲੀ ਨੇੜੇ ਪੰਜ ਸੱਤ ਕਿਲੋਮੀਟਰ। ਅਤੇ ਕਹਿੰਦੇ ਵੀ ਸਾਨੂੰ ਕੋਈ ਫਰਕ ਨਹੀਂ, ਸਾ ਅਸੀਂ ਦੁਕਾਨ ਦੱਸ ਦੂੰਗੇ ਤੁਹਾਨੂੰ ਦੋ ਤਿੰਨ ਦੁਕਾਨਾਂ, ਜਿਹਦੇ ਗੈਲ ਵੀ ਤੁਹਾਡੀ ਸੈਟਿੰਗ ਹੈ ਕਰ ਲਿਓ। ਸ਼ਾਮ ਨੂੰ ਅਸੀਂ ਸਮਾਨ ਲਿਖਦੇ ਕਰਨਾ, ਪਰਚੀ ਪਰ ਜਾ ਕੇ ਦੇ ਦੇ ਕਰਨੀ, ਉਹ ਸਮਾਨ ਲਿਆਏ ਕਰਨਾ ਅਤੇ ਉਹ ਪਰਚੀ ਤੁਹਾਨੂੰ ਦੇ ਦੇ ਕਰਨੀ, ਪੈਸੇ ਤੁਸੀਂ ਦੇ ਦਿਓ, ਹੈ ਕਿ ਨਹੀਂ? ਕਹਿੰਦਾ ਚਾਹੇ ਦੋ ਤਿੰਨ ਦੁਕਾਨਾਂ 'ਤੇ ਪੁੱਛ ਲਿਓ ਵੀ ਆਹ ਸਮਾਨ। ਬਾਕੀ ਗੱਲ ਇਹ ਵੀ ਨਿਕਲ ਗਈ ਮਨਜੀਤ, ਉਹ ਆਪਣੇ ਘਰ ਵਾਂਗ ਅੰਕਲ ਹੈ, ਐਂ ਕਹਿ ਲੈ ਵੀ ਜਿੱਕਣਾ ਮੈਂ ਦੁਕਾਨ ਕਰੀ ਵੀ ਇੱਕਣੀ ਉਹਦੇ ਮੁੰਡੇ ਨੇ ਕਰੀ ਵੀ, ਉੱਦਾਂ ਹੀ ਉਹ ਸਾਡਾ ਆਪਣਾ ਘਰ ਦਾ ਮੈਂਬਰ। ਉਹ ਕਹਿੰਦਾ ਵੀ ਅਸੀਂ ਤੇਰੇ 'ਤੇ ਲੇਬਰ 'ਚ ਵੀ ਘੱਟ ਲੈ ਲੂੰਗੇ। ਮੈਂ ਜੀ ਅੱਜ ਤੋਂ ਨਾ ਡੇਢ ਦੋ ਸਾਲ ਪਹਿਲਾਂ ਐਸਟੀਮੇਟ ਲਿਆ ਤਾ, ਜਦੋਂ ਆਪਾਂ ਨਾ ਕਿਚਨ ਦਾ ਕੰਮ ਕਰਾਇਆ ਤਾ ਨਾ ਮਨਜੀਤ, ਤੈਨੂੰ ਪਤਾ ਹੈ, ਐਸਟੀਮੇਟ ਲਿਆ ਤਾ ਨਾ ਜਦੋਂ ਆਪਣੇ ਘਰਦਿਆਂ ਦੇ ਵੀ ਕੰਮ ਚੱਲਦਾ ਤਾ ਵੀ ਕਿੰਨੇ 'ਚ ਹੋਈ ਕਿਚਨ ਤਿਆਰ, ਕਹਿੰਦੇ ਢਾਈ ਤਿੰਨ ਲੱਖ ਰੁਪਈਆ ਲੱਗ ਜਾਂਦਾ, ਦੋ ਢਾਈ ਲੱਖ ਆਮ 'ਚ ਲੱਗ ਜਾਂਦਾ। ਡੱਬੇ ਡੁੱਬੇ ਜਿੰਨਾ ਆਪਾਂ ਕਹਿੰਦੇ ਵੀ ਗੁੜ ਪਾਈ ਜਾਉਂਗੇ ਉਨਾ ਮਿੱਠਾ, ਜਿੰਨਾ ਵਧੀਆ ਵਿੱਚ ਹਾਈਡਰੋਲਿਕ ਚੀਜ਼ਾਂ ਲਾ ਦੂੰਗੇ ਵੀ ਆਪਣੇ ਆਪ ਐਂ ਖਿੱਚਿਆ ਨਿਕਲ ਗਿਆ, ਆਪਣੇ ਆਪ ਅੰਦਰ ਚਲੇ ਗਿਆ, ਐਂ ਧੱਕਿਆ ਮਾੜਾ ਕੁ ਹੱਥ ਲਾ ਤੇ ਅੰਦਰ ਗਿਆ। ਬਾਕੀ ਕਹਿੰਦਾ ਉਹਨਾਂ ਨੇ ਇੱਕ ਹੋਰ ਵੀ ਕਿਹਾ ਜੀ, ਕਹਿੰਦਾ ਜਿੰਨੇ ਵੀ ਬਕਸੇ ਨੀਚੇ ਬਣੂਗੇ ਤੁਸੀਂ ਬਸ ਇੱਕ ਵਾਰੀ ਖਿੱਚਣਾ ਹੈ, ਮਾੜਾ ਕੁ ਹੱਥ ਲਾ ਦਿਓ, ਆਪਣੇ ਆਪ ਅੰਦਰ ਜਾਓਗੇ। ਹਰ ਇੱਕ ਚੀਜ਼ ਕਹਿੰਦਾ ਵੀ ਦੂਜੀ ਲੱਗੂਗੀ, ਹਨਾ, ਜਿਹੜੇ ਅੱਜ ਕੱਲ੍ਹ ਮਾੜਾ ਕੁ ਹੱਥ ਮਾਰੇ ਤੇ ਅੰਦਰ ਨੂੰ ਜਾਂਦੇ। ਅਤੇ ਮੈਨੂੰ ਤਾਂ ਵਧੀਆ ਲੱਗਿਆ। ਦੇਖੋ, ਇੱਕ ਤਾਂ ਆਪਣੇ ਪੰਜਾਬੀ ਬੰਦੇ ਹੈ ਜੀ, ਨੰਬਰ ਦੋ ਆਪਣੇ ਐਨ ਆਪਣੇ ਫਾਦਰ ਸਮਾਨ ਹੈ ਵੀ ਆਪਣੇ ਘਰ ਨੂੰ ਵੀ ਕਹਿੰਦੇ ਅਸੀਂ ਤਾਂ ਜਿਹਦੇ ਵੀ ਕੰਮ ਕਰਦੇ ਘਰ ਵਾਂਗ ਕਰਦੇ। ਕਹਿੰਦੇ ਵੀ ਜਿੱਥੇ ਹੁਣ ਕੰਮ ਕਰ ਰਹੇ ਨਾ ਉੱਥੇ ਉਨ ਉੱਥੇ ਉਹਨਾਂ ਦੀ ਨੂੰਹ ਕੰਮ ਕਰਾ ਰਹੀ ਹੈ, ਸਾਨੂੰ ਦੱਸ ਕੇ, ਜਿੱਥੇ ਅਸੀਂ ਵੀ ਪੁੱਛ ਲੈਂਦੇ ਵੀ ਇੱਥੇ ਕਿਆ ਕਰਨਾ ਏ, ਇੱਥੇ ਵੀ ਕਰ ਦਈਏ ਕੁਛ, ਕਿੱਦਾਂ ਕਰੀਏ।
ਕਰਨ ਲਿਖ ਲੈ ਥੋੜਾ ਜਿਹਾ ਹੋਰ।
ਫਿਰ ਉਹਨੂੰ ਦੋ ਤਿੰਨ ਕਹਿੰਦੇ ਵੀ ਵੀਡੀਓ ਦਿਖਾ ਦੇਣੀ ਵੀ ਇਹ ਸਮਾਨ ਹੁੰਨੇ ਇੱਦਾਂ ਬਣਾਏ ਅਸੀਂ, ਹੈ ਕਿ ਨਹੀਂ ਮਨਜੀਤ?
ਹਮ।
ਤਾਂ ਕਰਕੇ ਮੈਨੂੰ ਵਧੀਆ ਲੱਗਿਆ ਬੈਸਟ। ਔਰ ਇੱਕ ਹੋਰ ਹੈ ਸਭ ਤੋਂ ਬੜੀ ਗੱਲ ਮਨਜੀਤ, ਵੀ ਉਹ ਮੇਰੇ ਵਾਂਗ ਪੁਰਾਣੇ ਹੈ ਜਾਂ ਪੁਰਾਣੇ ਮਿਸਤਰੀਆਂ ਕੋਲ ਸਿੱਖੇ ਵੀ ਕੁਛ ਆਪਣਾ ਟਾਈਮ ਹੋ ਗਿਆ, ਮੇਰੇ ਨਾਲੋਂ ਤਾਂ ਵੱਧੇ ਹੋ ਗਿਆ ਅੰਕਲ ਨੂੰ, ਹੈ ਕਿ ਨਹੀਂ? ਮੇਰੇ ਵਰਗੇ ਤਾਂ ਜਵਾਕ ਹੈ ਉਹਦੇ ਕੋਲ, ਨਿਆਣੇ ਹੈ ਬੱਚੇ। ਤਾਂ ਕਰਕੇ ਫਿਰ ਮੈਨੂੰ ਐਂ ਲੱਗਿਆ ਵੀ ਇਹਨਾਂ ਨੂੰ ਐਕਸਪੀਰੀਅੰਸ ਵੀ ਹੈ। ਇੱਕ ਸਭ ਤੋਂ ਬੜੀ ਗੱਲ ਮਨਜੀਤ ਵੀ ਜੋ ਚੀਜ਼ ਲੱਗਣੀ ਉਹ ਲਾਣੀ, ਔਰ ਇੱਕ ਉਹਨੂੰ ਪਤਾ ਵੀ ਇਹ ਵੀ ਮਿਸਤਰੀ ਮੈਂ ਵੀ ਮਿਸਤਰੀ ਹਾਂ, ਸਭ ਨੂੰ ਪਤਾ ਸਪੇਅਰ ਪਾਰਟ 'ਚ ਅਸੀਂ ਪੈਸੇ ਬਚਾਉਣੇ ਹੋਏ ਬਚ ਵੀ ਜਾਂਦੇ। ਪਰ ਮੈਂ ਤਾਂ ਉਹਨਾਂ ਨੂੰ ਸੌ ਦੀ ਇੱਕ ਨਹੀਂ ਕਹਿ ਤੀ ਤੇਰੇ ਮੂਹਰੇ ਮਨਜੀਤ ਗੱਲ ਵੀ ਦੇਖੋ ਬਾਈ ਮੈਂ ਸਪੇਅਰ ਪਾਰਟ ਲੈਣ ਨਹੀਂ ਜਾਂਦਾ, ਮਾਲਕ ਨੂੰ ਕਹਿ ਦਿੰਦਾ ਰੋਪੜ 'ਤੇ ਫੜ ਲੈ, ਮੋਰਿੰਡੇ 'ਤੇ ਫੜ ਲੈ, ਮੁੱਲਾਂਪੁਰ 'ਤੇ ਫੜ ਲੈ, ਹੈ ਨਾ? ਇੱਕਣੀ ਉਹ ਕਹਿ ਰਹੇ ਹੈ, ਕਹਿੰਦੇ ਜਿੱਥੇ ਮਰਜ਼ੀ ਤੇ ਫੜ ਲਓ, ਅੱਜ ਕੱਲ੍ਹ ਸਮਾਨ ਦਾ ਚਾਹੇ ਐਸਟੀਮੇਟ ਲੈ ਲਿਓ ਜਿਹੜਾ ਜਿਹੜਾ ਨਹੀਂ ਤੁਸੀਂ ਆਪਣੇ ਹੱਥ ਗੈ ਲਿਆ ਦਿਓ, ਸਾਨੂੰ ਉਹ ਵੀ ਮਨਜ਼ੂਰ ਹੈ। ਸਾਡਾ ਤਾਂ ਬਾਈ ਤੇਈ ਹਜ਼ਾਰ ਰੁਪਈਆ ਕਹਿੰਦੇ ਸਾਡੀ ਲੇਬਰ ਹੈ, ਹੈ ਨਾ, ਟੋਟਲੀ।
ਹਨਾ।
ਘੁੰਮਣ ਜਾਣਾ ਤਾਂ
ਹਾਂ, ਜਾ ਕੇ ਆਨੇ ਹੁਣ ਦੇਖਦੇ।
ਹਨੇਰਾ ਹੋ ਗਿਆ।
ਹਾਂ, ਚੱਲ ਜਾਏ ਆਨੇ ਮੜੀ ਬਾਹਰ ਨਾ ਮਨਜੀਤ, ਠੰਡੀ ਜੀ ਹਲਕੀ ਜੀ ਹਵਾ ਚੱਲਦੀ ਹੈ, ਅਸੀਂ ਜਾਇਆ ਮੈਂ। ਚਲੋ ਵੈਸੇ ਤਾਂ ਮੈਂ ਕਹਿੰਦਾ ਤੈਨੂੰ ਵੀ ਕੱਲ੍ਹ ਤੇ ਬਾਅਦ ਨਾ। ਲਓ ਜੀ ਮੇਰੀ ਉਹ ਭੈਣੋ, ਮੈਂ ਸਾਂਝੀ ਜੀ ਗੱਲ ਲੱਗਿਆ ਕਰਨਾ। ਮੈਂ ਮਨਜੀਤ ਨੂੰ ਇੱਕ ਗੱਲ ਕਹੀ ਤੀ ਵੀ ਤੂੰ ਐਂ ਕਰੇਗਾ, ਤਿੰਨ ਚਾਰ ਵਜੇ ਤੇ ਸਬਜ਼ੀ ਧਰ ਦੇ ਕਰ ਕੱਟ ਕੇ, ਉਹ ਤੋਂ ਬਾਅਦ ਪੰਜ ਕੁ ਵਜੇ ਛੇ ਵਜੇ ਰੋਟੀ ਘੁੰਮ ਫਿਰ ਕੇ ਆ ਕੇ ਰੋਟੀ ਬਣਾ ਲੇ ਕਰੋ ਸਾਜਰੇ। ਉਸ ਤੋਂ ਬਾਅਦ ਆਪਾਂ ਇਹ ਟਾਈਮ ਘੁੰਮ ਆਇਆ ਕਰੂੰਗੇ।
ਮੇਰੀ ਤਾਂ ਸੱਤ ਵਜੇ ਰੋਟੀ ਬਣੀ ਵੀ ਹੁੰਦੀ ਹੈ। ਅੱਜ ਮੈਂ
ਹਾਂ, ਬਣੀ ਵੀ ਅੱਗੇ ਊਂ ਕਹਿਣਾ ਵੀ ਇਹ ਟਾਈਮ ਘੁੰਮ ਆਇਆ ਕਰੂੰਗੇ ਆਪਾਂ।
ਅਸੀਂ ਤਾਂ ਘੁੰਮੇ ਆਨੇ, ਮੇਰਾ ਦੋ ਹੀ ਵਾਰ ਜਾਣੇ ਦਾ ਕਿਆ
ਹੂੰ ਨਾ ਊਂ ਮਹਾ ਚਲੋ ਕਈ ਵਾਰ ਐਂ ਵੀ ਹੁੰਦਾ, ਕਈ ਆਪਣੇ ਪਿੰਡਾਂ 'ਚ ਘਰ ਇਹੋ ਜਿਹੇ ਵੀ ਐ ਜਿਹੜੇ ਛੇ ਸੱਤ ਵਜੇ ਨੂੰ ਰੋਟੀ ਖਾ ਕੇ ਘੁੰਮ ਫਿਰ ਵੀ ਆਉਂਦੇ, ਹੈ ਨਾ। ਹੈ ਫਰਕ ਹੈ ਪੜ੍ਹੇ ਲਿਖੇ ਦਾ। ਅਤੇ ਚਲੋ ਠੀਕ ਹੈ ਜੀ, ਫਿਰ ਗਰਮੀ ਬਹੁਤ ਹੋ ਗਈ ਅਤੇ ਮਨਜੀਤ ਦੀਆਂ ਰੋਟੀਆਂ ਮੈਂ ਵੀ ਤੁਹਾਡੇ ਕਰਕੇ ਦੇਖੋ ਜੇ ਦੋ ਗੱਲਾਂ ਮਨ ਦੀਆਂ ਕਰਨੀਆਂ ਜਾਂ ਕੋਈ ਅਸੀਂ ਪ੍ਰੋਜੈਕਟ ਛੇੜਨਾ ਵੀ ਅੱਗੇ, ਅਤੇ ਉਹਦੇ ਬਾਰੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ, ਕਿਉਂਕਿ ਜਿਹੜੀ ਆਪਣੀ YouTube family ਹੈ, ਸਾਡੀ ਫੈਮਿਲੀ ਹੈ, ਬਹੁਤ ਭੈਣ ਭਰਾ ਬਾਹਰ ਤੋਂ ਵੀ ਆਉਂਦੇ, ਇੱਧਰ ਤੋਂ ਵੀ ਮਿਲਦੇ ਵੀ ਹੈ, ਤਾਂ ਬਹੁਤ ਸਾਡੇ ਦਿਲ ਨੂੰ ਸਕੂਨ ਜਿਹਾ ਮਿਲਦਾ ਵੀ ਕਿੱਥੇ ਤਾਂ ਸਾਡੇ ਰਿਸ਼ਤੇਦਾਰ ਹੈ, ਅਸੀਂ ਉਹਨਾਂ ਨੂੰ ਨਹੀਂ ਇੱਦਾਂ ਮਿਲਦੇ ਜਾਂ ਉਹ ਨਹੀਂ ਸਾਡਾ ਕਰਦੇ, ਕਿੱਥੇ ਤੁਸੀਂ ਸਾਨੂੰ ਆਪਣੇ ਦਿਲ 'ਤੇ ਨੇ ਨਾਲ ਆਪਣੇ ਦਿਲ ਤੋਂ ਕਰਦੇ ਹੈ। ਬਹੁਤ ਬਹੁਤ ਧੰਨਵਾਦ ਹੈ ਜੀ। ਅਤੇ ਸੋਹਣੇ ਸੋਹਣੇ ਕਮੈਂਟ ਵੀ ਕਰਦੇ। ਹੁਣ ਕਿਆ ਕਰਾਂ, ਇੱਕ ਬਿੰਦਰ ਹੀ ਗਲਤ ਹੈ ਜਿਹੜਾ ਇੱਕ ਬਲੌਗ ਨਹੀਂ ਦਿੰਦਾ ਟਾਈਮ ਸਿਰ। ਦੇਖਦੇ ਹਾਂ ਜੀ ਹੁਣ ਸਵੇਰ ਸ਼ਾਮ ਟਾਈਮ ਮੈਂ ਕੱਢੇ ਕਰੂੰਗਾ ਆ ਕੇ, ਜਿੱਕਣਾ ਅੱਜ ਬਲੌਗ ਬਣਾਇਆ। ਜੇ ਬਲੌਗ ਇੱਦਾਂ ਵਧੀਆ ਲੱਗਿਆ ਤੁਹਾਨੂੰ, ਦੇਖੋ ਜੀ ਅਸੀਂ ਗੱਲਾਂ ਬਾਤਾਂ ਉਹ ਕਰਨੀਆਂ ਜੋ ਘਰ ਗ੍ਰਸਤੀ ਦੀਆਂ। ਤੁਹਾਨੂੰ ਪਤਾ ਜੀ ਆਪਾਂ ਪੇਂਡੂ ਜਿਹੇ ਬੰਦੇ, ਦੇਸੀ ਜਿਹੇ ਬੰਦੇ, ਅਤੇ ਬਲੌਗ ਵੀ ਆਪਣਾ ਘਰ ਦਾ ਹੀ ਮਿਲੂਗਾ ਜਾਂ ਬਾਹਰ ਦਾ। ਅਤੇ ਮੇਰੀ ਉਹ ਭੈਣੋ ਭਰਾਵੋ, ਜੇ ਮਨ ਨੂੰ ਕੋਈ ਗੁੱਸਾ ਕੁਛ ਗਲਤ ਲੱਗਿਆ, ਕੁਛ ਵੀ ਤੁਹਾਨੂੰ ਲੱਗਿਆ ਤਾਂ ਜ਼ਰੂਰ ਕਮੈਂਟ ਕਰਕੇ ਸਾਨੂੰ ਦੱਸ ਦਿਓ, ਅਸੀਂ ਉਹ ਆਪਣੀ ਗਲਤੀ ਜ਼ਰੂਰ ਸੰਵਾਰਾਂਗੇ। ਤੁਹਾਨੂੰ ਪਹਿਲਾਂ ਵੀ ਪਤਾ ਵੀ ਅਸੀਂ ਕਦੇ ਗਲਤ ਗੱਲ ਕਰਦੇ ਨਹੀਂ, ਨਾ ਕੁਛ ਗਲਤ ਚੰਗਾ ਮਾੜਾ ਦਿਖਾਉਂਦੇ ਬਲੌਗ 'ਚ, ਅਸੀਂ ਕਰਾ ਦਿਖਾਉਂਦੇ ਓਰੀਜਨਲ ਜਿੱਕਣਾ ਆਪਣਾ ਘਰ ਦੇ ਜੋ ਕੰਮ ਹੈ, ਜਾਂ ਕੋਈ ਸਿਆਣਿਆਂ ਗਾ ਰਹੇ ਵੇ ਜਾਂ ਕੋਈ ਅੱਗੇ ਆਉਣ ਵਾਲੀਆਂ ਭਵਿੱਖ 'ਚ ਗੱਲਾਂ ਉਹ ਜ਼ਰੂਰੀ ਕਰਦੇ ਹਾਂ ਲਾਜ਼ਮੀ। ਜਿੱਕਣਾ ਹੁਣ ਹੈ ਵੀ ਭਾਈ ਜਿੰਨਾ ਕੁ ਸਾਨੂੰ ਪਤਾ ਏ, ਕੋਈ ਮਹੀਨਾ ਚੜ੍ਹਿਆ, ਕੋਈ ਮੌਸਮ ਚੇਂਜ ਹੋਈ ਕਿੱਦਾਂ ਏ, ਜਾਂ ਅਸੀਂ ਆਪਣੇ 'ਤੇ ਲਾ ਕੇ ਉਹ ਗੱਲਾਂ ਕਰਦੇ ਹੈ ਕਿ ਨਹੀਂ ਮਨਜੀਤ? ਅਤੇ ਹਾਂ, ਇਹ ਪਰਮਾਤਮਾ ਨੇ ਸੁੱਖ ਰੱਖਿਆ। ਮੈਂ ਤਾਂ ਇਹੀ ਸੋਚਿਆ, ਉਹਨਾਂ ਨੂੰ ਵੀ ਕਹਿ ਤੇ ਵੀ ਜੇ ਤੁਸੀਂ ਨੱਬੇ ਪਚਾਨਵੇਂ ਹਜ਼ਾਰ ਦਾ ਐਸਟੀਮੇਟ ਦਿਆ ਤਾਂ ਇੱਕ ਲੱਖ ਦਸ ਪੰਦਰਾਂ ਹਜ਼ਾਰ ਤਾਂ ਲੱਗ ਸਕਦਾ ਹੈ ਨਹੀਂ ਮਨਜੀਤ? ਕੋਈ ਹੋਰ ਨਵੀਂ ਚੀਜ਼ ਐਡ ਹੋ ਜਾਂਦੀ।
ਮੈਂ ਤਾਂ ਕੀ ਹੋਈ ਤਾਂ
ਹਾਂ, ਮਨਜੀਤ ਨੇ ਵੀ ਕਿਹਾ ਏ, ਕਹਿੰਦੇ ਵੀ ਅੰਕਲ ਕੋਈ ਹੋਰ ਨਵੀਂ ਚੀਜ਼, ਜਿੱਕਣਾ ਮੈਂ ਗੱਲ ਛੇੜੀ ਤੀ ਵੀ ਬਾਈ ਜੇ ਤੁਸੀਂ ਨੱਬੇ ਦਾ ਐਸਟੀਮੇਟ ਦਿੰਦੇ ਤਾਂ ਇੱਕ ਲੱਖ ਦਸ ਤਾਂ ਸੋਚ ਕੇ ਚੱਲੋ। ਕਹਿੰਦੇ ਵੀ ਨਹੀਂ ਨਹੀਂ, ਪਚਾਨਵੇਂ 'ਤੇ ਘਟੂਗਾ ਹਜ਼ਾਰ ਦੋ ਹਜ਼ਾਰ। ਦੇਖੋ ਇੰਨੇ ਵਧੀਆ ਜੇ ਆਪਣੇ ਪੰਜਾਬੀ 'ਤੇ ਤਾਂ ਵਧੀਆ ਰਾਏ ਦਈ ਹੈ। ਦੇਖਦੇ ਬਾਕੀ ਹੁਣ ਸਮਾਨ ਕਰਵਾਉਂਗੇ ਕੰਮ। ਅਤੇ ਬਾਕੀ ਇੱਕ ਗੱਲ ਹੋਰ ਜ਼ਰੂਰ ਕਹੀ ਹੈ ਜੀ ਉਹਨਾਂ ਕਹਿੰਦੇ ਬਕਸੇ ਜੋ ਬਣਾਉਣੇ ਅਸੀਂ ਉਹ ਬਣਾ ਦੇਣੇ, ਉਹਦੇ ਵਿੱਚ ਜੋ ਸਮਾਨ ਲਾਉਣਾ ਤੁਹਾਨੂੰ ਪੁੱਛ ਦੱਸ ਕੇ ਲਵਾ ਦੇਣਾ ਵੀ ਇਹ ਇੰਨੇ ਤਰ੍ਹਾਂ ਦਾ ਇਹ ਡਿਜ਼ਾਈਨ ਹੈ। ਅਤੇ ਕਹਿੰਦੇ ਜਿਹੜਾ ਸਨਮੈਕਾ ਨਾ ਉਹ ਤੁਸੀਂ ਸਾਨੂੰ ਦੱਸ ਦਿਓ ਵੀ ਕਿਹੜੇ ਕਲਰ ਦਾ ਲਾਉਣਾ ਹੈ, ਉਹ ਸਨਮੈਕੇ ਦੀਆਂ ਤੁਹਾਨੂੰ ਅਸੀਂ ਐਲਬਮ ਲਿਆ ਦੂੰਗੇ, ਤੁਸੀਂ ਦੱਸ ਦਿਓ ਉਹ ਲਾ ਦੂੰਗੇ ਕਲਰ।
ਹਨੀ ਮਨਜੀਤ? ਤੇ ਬਾਕੀ ਜਿਹੜੇ ਮੇਰੇ ਵੀਰ ਭੈਣ ਭਰਾਵਾਂ ਨੇ ਆਪਣੇ ਘਰਾਂ ਕਿਚਨ 'ਚ ਲਵਾਏ ਵੇ, ਸਾਨੂੰ ਦੱਸ ਦਿਓ ਵੀ ਕਿਆ ਸਾਈਡ ਇਫੈਕਟ ਹੈ, ਵਾਈਟ ਲਵਾਈਏ, ਬਲੈਕ ਲਵਾਈਏ ਜਾਂ ਗ੍ਰੇ ਲਵਾਈਏ, ਤਾਂ ਉਹ ਤੁਸੀਂ ਸਾਨੂੰ, ਅਸੀਂ ਤੁਹਾਨੂੰ ਵੀ ਪੁੱਛੂਗੇ ਬਲੌਗਾਂ ਦੇ ਵਿੱਚ, ਉਸ ਟਾਈਮ ਵੀ ਦਿਖਾ ਵੀ ਦਊਂਗੇ ਤੇ ਦੱਸ ਵੀ ਦਿਓ।
ਹੁਣ ਤਾਂ ਆਹ ਛੱਡ ਕੇ ਨਾ ਹੁਣ ਤਾਂ ਟੈਲਾਂ ਦੀ ਲੱਗ ਗਏ ਬਣਾਉਣ।
ਹਾਂ, ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਦਾ, ਬਲੌਗ ਹੋ ਗਿਆ ਲੰਬਾ, ਤੇ ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਸਾਨੂੰ ਦੋ ਹਜ਼ਾਰ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਬਾਏ ਬਾਏ। ਮਿਲਦੇ ਜੀ ਫੇਰ। ਕਰੋ ਜੀ ਸ਼ਾਮ ਦਾ ਆਪਣਾ ਕਿਹੜਾ ਨਾਸ਼ਤਾ ਇਹ ਹੈਂ? ਬ੍ਰੇਕਫਾਸਟ, ਡਿਨਰ, ਹਾਂ ਹਾਂ, ਉਹ ਤੋਂ ਬਾਅਦ ਤੀਜਾ ਕਿਹੜਾ ਹੈ?
ਬ੍ਰੇਕਫਾਸਟ ਸਵੇਰੇ ਹੁੰਦਾ, ਲੰਚ।
ਹੈਂ, ਲੰਚ ਦੁਪਹਿਰ ਦਾ ਹੁੰਦਾ ਏ, ਡਿਨਰ ਸ਼ਾਮ ਦਾ ਹੁੰਦਾ ਏ।
ਆਹੋ ਹਾਂ,
ਡਿਨਰ ਕਰ ਰਹੇ ਜੀ, ਕਰੋ ਜੀ, ਕਰੋ ਜੀ, ਕਰੋ ਡਿਨਰ। ਇਹ ਮੈਂ ਤਾਂ ਪੁੱਛਿਆ ਤਾ ਜੀ ਕਿਉਂਕਿ ਪਤਾ ਸਾਨੂੰ ਵੀ ਤਿੰਨ ਤਾਂ ਹੈ, ਤਿੰਨ ਟਾਈਮ ਹੈ, ਮਾਰਨਿੰਗ ਟਾਈਮ ਬ੍ਰੇਕਫਾਸਟ, ਲੰਚ ਦੁਪਹਿਰੇ, ਡਿਨਰ ਸ਼ਾਮ ਨੂੰ।
ਮੈਂ ਤਾਂ ਪੁੱਛਿਆ ਹੋਣਾ ਵੀ ਸੰਦੀਪ ਪਤਾ ਹੈ ਕਿ ਨਹੀਂ ਹੈ।
ਹੈਂ? ਨਾ ਨਾ, ਮੈਨੂੰ ਵੀ ਪਤਾ ਵੀ ਤੈਨੂੰ ਪਤਾ ਹੈ। ਚਲੋ ਕੋਈ ਨਹੀਂ, ਕੋਈ ਨਹੀਂ ਜੀ, ਗਲਤੀ ਫਲਤੀ ਮਾਫ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੱਸਦੇ ਵਸਦੇ ਰਹੋ ਜੀ।